ਸਟੇਟ ਗੌਰਮੈਂਟ ਦਾ ਜਿਹੜਾ ਪੱਖ ਹੈ ਨਾ, ਉਹ ਇਹ ਹੈਗਾ ਕਿ ਜਿਹੜੇ ਬਹੁਤ ਸਾਰੇ IPS officer ਸੀ, ਜਿਵੇਂ ਦਵਿੰਦਰ ਸਿੰਘ ਗਰਚੇ ਦਾ ਮੋਗਾ ਸੈਕਸ ਸਕੈਂਡਲ ਕੇਸ ਸੀ, ਉਹਨਾਂ ਦੇ ਨਾਲ ਹੋਰ ਕਈ DSP level ਦੇ ਆਫੀਸਰ ਸੀ। ਇਸੇ ਤਰੀਕੇ ਨਾਲ ਰਾਜਦੀਪ ਸਿੰਘ ਦਾ ਕੇਸ ਆਇਆ ਸੀ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਪਰਮਰਾਜ ਉਮਰਾਂਗਲ ਦਾ ਜਿਹੜਾ ਸੀ ਕੇਸ ਆਇਆ ਸੀ, ਜਿਹੜੇ IPS cadre ਦੇ ਲੋਕ ਨੇ। ਅਗਰ ਉਸ ਪੱਧਰ ਦੇ ਅਫਸਰਾਂ ਦੀ ਇਨਵੈਸਟੀਗੇਸ਼ਨ ਸਟੇਟ ਪੁਲਿਸ ਕਰ ਸਕਦੀ ਹੈ, ਤਾਂ ਇੱਥੇ ਜਿਹੜੇ ਆਫੀਸਰ ਇਨਵੋਲਵਡ ਨੇ ਉਹ ਉਸ IPS cadre ਦੇ ਲੈਵਲ ਦੇ ਆਫੀਸਰ ਨਹੀਂ ਹੈਗੇ। ਤੋ ਇਸ ਕਰਕੇ ਸਟੇਟ ਗੌਰਮੈਂਟ ਦੇ ਜਿਹੜੇ ਪਲੀਡਰਸ ਨੇ ਉਹ ਇਹ ਆਰਗੂਮੈਂਟਸ ਜ਼ਰੂਰ ਦੇਣਗੇ ਕਿ ਇਸ ਤੋਂ ਵੀ ਸੀਨੀਅਰ ਕਿਸਮ ਦੇ IAS ਆਫੀਸਰਾਂ ਦੇ ਸੰਬੰਧ ਦੇ ਵਿੱਚ ਵੀ ਸਟੇਟ ਗੌਰਮੈਂਟ ਨੇ ਆਪਣੀ ਕ੍ਰੈਡੀਬਿਲਟੀ ਦਿਖਾਈ ਆ, ਤੇ ਇਹ ਇੱਕ ਆਊਟ ਆਫ ਪੈਨਿਕ ਜਿਹੜਾ ਹੈਗਾ CBI ਨੂੰ ਕੇਸ ਰੈਫਰ ਕਰਨ ਦੀ ਕੇਸ ਕੀਤੀ ਜਾ ਰਹੀ ਆ। ਤੇ ਪੰਜਾਬ ਗੌਰਮੈਂਟ ਸਕਸ਼ਮ ਹੈਗੀ ਆ, ਸਮਰੱਥ ਹੈਗੀ ਆ, ਕ੍ਰੈਡੀਬਲ ਹੈਗੀ ਆ ਇਸ ਤਰ੍ਹਾਂ ਦੇ ਕੇਸ ਨੂੰ ਹੈਂਡਲ ਕਰਨ ਦੀ। ਕਿ ਜਿਹੜੀ CBI ਹੈਗੀ ਆ, ਇਹ ਇੱਕ ਸਟੈਚੂਟਰੀ ਬਾਡੀ ਨਹੀਂ ਹੈ। ਇਹ Navinder Kumar versus State of Assam case ਦੇ ਵਿੱਚ ਗੁਹਾਟੀ High court ਨੇ ਇਸ ਨੂੰ ਇਲੀਗਲ ਬਾਡੀ ਤੇ ਅਨਕਨਸਟੀਟਿਊਸ਼ਨਲ ਬਾਡੀ ਡਿਕਲੇਅਰ ਕੀਤਾ ਹੋਇਆ। The matter is pending in the Supreme Court since 2013। ਤੋ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਇੱਕ ਸਟੈਚੂਟਰੀ ਬਾਡੀ ਨਹੀਂ ਹੈ, ਪਾਰਲੀਮੈਂਟ ਦੇ ਦੁਆਰਾ ਪਾਸ ਕੀਤੇ ਹੋਏ ਲਾਅ ਨਾਲ ਹੀ ਨਹੀਂ ਬਣੀ, ਤੇ ਉਹਦੀ ਲੀਗੈਲਿਟੀ ਕੀ ਹੋਊਗੀ ਅੱਗੇ ਜਾ ਕੇ, ਇਹ ਚੀਜ਼ਾਂ ਵੀ ਕਿਸੇ ਨਾ ਕਿਸੇ ਸਟੇਜ ਦੇ ਉੱਤੇ ਅੱਗੇ ਜਾ ਕੇ ਫਸਣਗੀਆਂ।
ਯਾਨੀ ਕਿ ਜਿਹੜਾ ਪਰਿਵਾਰ ਜਤਾ ਰਿਹਾ ਕਿ CBI ਜਾਂਚ ਕਰੇਗਾ, ਉਸ ਤੇ ਭਰੋਸਾ ਰੱਖ ਰਿਹਾ, ਜੇ ਮਾਮਲਾ CBI ਕੋਲ ਜਾਂਦਾ ਉਸ ਤੋਂ ਬਾਅਦ ਵੀ ਰਾਹ ਹੈਗਾ।
ਉਸ ਤੋਂ ਬਾਅਦ ਜੀ CBI ਦੀ ਆਪਣੀ ਐਂਟੀਟੀ ਦੇ ਉੱਤੇ, ਆਪਣੀ ਐਗਜ਼ਿਸਟੈਂਸ ਦੇ ਉੱਤੇ ਹੀ ਕੁਐਸਚਨ ਨੇ।
ਜੀ।
ਉਹ ਅਕਿਊਜ਼ਡ ਲੈ ਸਕਦੇ ਆ, ਅਗਰ ਉਹਨਾਂ ਦਾ ਵਕੀਲ ਜਿਹੜਾ ਹੈਗਾ ਉਹ ਐਪਰੋਪ੍ਰੀਏਟ ਟਾਈਮ ਦੇ ਉੱਤੇ ਇਸ ਨੂੰ ਠੀਕ ਸਮਝੇਗਾ ਤਾਂ ਉਹ ਇਸ਼ੂ ਵੀ ਉਠਾ ਸਕਦੇ ਆ ਇਸ ਤਰ੍ਹਾਂ।
ਵੀਡੀਓ ਸਾਹਮਣੇ ਦਿਖ ਰਹੀ ਹੈ, ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ, ਉਹ ਸਾਹਮਣੇ ਆ ਕੇ ਸਿੱਧੇ ਤੌਰ ਤੇ ਦੱਸ ਰਹੇ ਹੈਗੇ ਨੇ, ਫਿਰ ਤੇ ਇਹਦੇ ਵਿੱਚ ਕੋਈ ਜਾਂਚ ਵਾਲੀ ਵੱਡੀ ਗੱਲ ਹੈ ਨਹੀਂ ਸੀਗੀ।
ਇਹ ਮੈਂ ਕਹਿ ਰਿਹਾ ਨਾ, ਜੇ ਇਹ ਸਾਰੀਆਂ ਗੱਲਾਂ ਟਰਾਂਸਪੇਰੈਂਟ ਨੇ, ਫਿਰ ਇਹਦੇ ਵਿੱਚ ਐਡੀ ਵੱਡੀ ਕੋਈ ਰੈਮੀਫਿਕੇਸ਼ਨ ਨਹੀਂ ਹੈ, ਕੋਈ ਮਿਸਟਰੀ ਨਹੀਂ ਹੈ ਜਿਹਦੇ ਕਰਕੇ CBI ਦੀ ਲੋੜ ਹੋਵੇ। ਤੋ ਇਸ ਕਰਕੇ ਉਹਦਾ ਸਟੇਟ ਗੌਰਮੈਂਟ ਸਕਸ਼ਮ ਹੈਗੀ ਆ, ਸਮਰੱਥ ਹੈਗੀ ਆ, ਤੇ ਉਹਦੇ ਵਿੱਚ ਇਹ ਕੀਤਾ ਜਾ ਸਕਦਾ ਕਿ ਜਿਹੜੀ SIT ਇਸ ਦੀ ਇਨਵੈਸਟੀਗੇਸ਼ਨ ਕਰੇਗੀ, High court ਸੁਪਰਵਾਈਜ਼ਡ ਹੋਏਗੀ ਉਹ, ਤੋਂ ਟਾਈਮ ਟੂ ਟਾਈਮ ਉਹ High court ਨੂੰ ਰਿਪੋਰਟ ਕਰੇਗੀ। ਤੋ ਜੇ High court ਦਾ ਉਹਦੇ ਉੱਪਰ ਮੋਨੀਟਰਿੰਗ ਹੈਗੀ ਆ, ਸੁਪਰਵਿਜ਼ਨ ਹੈਗੀ ਆ, ਤਾਂ ਜਿਹੜੀ ਸਟੇਟ ਗੌਰਮੈਂਟ ਦੀ SIT ਹੋਊਗੀ ਉਹ ਵੀ ਫਿਰ ਰਾਈਟ ਲੈਫਟ ਬਹੁਤਾ ਜਾ ਨਹੀਂ ਪਾਏਗੀ। ਉਹਦੇ ਵੀ ਹੱਥ ਬੰਨੇ ਹੋਏ ਹੋਣਗੇ, ਕਿਉਂਕਿ ਰਿਪੋਰਟ ਉਹਨਾਂ ਨੇ ਆਪਣੇ DGP ਨੂੰ ਨਹੀਂ ਕਰਨੀ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਰਿਪੋਰਟ High court ਨੂੰ ਸਬਮਿਟ ਕਰਨੀ ਹੈ।
13 ਮਾਰਚ ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਸਿੰਘ ਨੂੰ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਬਾਹਰ ਇੱਕ ਢਾਬੇ 'ਤੇ ਮੈਗੀ ਖਾਣੀ ਮਹਿੰਗੀ ਪੈ ਗਈ। ਮੈਗੀ ਦੇ ਨਾਲ ਨਾਲ ਜਿੱਥੇ ਕੁੱਟ ਪਈ, ਹੱਡ ਪੈਰ ਟੁੱਟੇ, ਉੱਥੇ ਹੀ ਉਹ ਮਾਮਲਾ ਇੰਨਾ ਕੁ ਲੰਬਾ ਲੰਘਿਆ ਕਿ ਜਿਨ੍ਹਾਂ ਉੱਪਰ ਆਰੋਪ ਨੇ ਉਹ ਹਲੇ ਤੱਕ ਵੀ ਗ੍ਰਿਫਤ ਤੋਂ ਬਾਹਰ ਨੇ, ਪਰਿਵਾਰ ਦਾ ਇਹੀ ਜਿਹਾ ਮੰਨਣਾ ਹੈ, ਕਿਉਂਕਿ ਉਹ ਚਾਰੋਂ ਦੇ ਚਾਰੋਂ ਪੁਲਿਸ ਆਫੀਸਰ ਸੀਗੇ। ਪੁਲਿਸ ਆਫੀਸਰਾਂ ਉੱਪਰ ਸਾਫ਼ ਤੌਰ ਦੇ ਉੱਪਰ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ। ਨਾਲ ਉਹਨਾਂ ਦੇ 8 ਲੋਕ ਹੋਰ ਪੁਲਿਸ ਕਰਮੀ ਨੇ ਜਿਨ੍ਹਾਂ ਦੇ ਨਾਮ ਪਰਚਤ ਹੋਏ। 12 ਲੋਕ ਕਰੀਬ ਇਸ ਸਾਰੇ ਮਾਮਲੇ ਦੇ ਵਿੱਚ ਲਪੇਟੇ ਗਏ। ਸਿਰਫ ਲਪੇਟੇ ਗਏ, ਪਰ ਕਿਸੇ 'ਤੇ ਕਾਰਵਾਈ ਹੁੰਦੀ ਨਹੀਂ ਦਿਖਾਈ ਦੇ ਰਹੀ, ਅਜਿਹਾ ਬਾਠ ਪਰਿਵਾਰ ਦਾ ਕਹਿਣਾ ਹੈ। ਤੇ ਬਾਠ ਪਰਿਵਾਰ ਆਪਣੇ ਸਮਰਥਕਾਂ ਨਾਲ, ਆਪਣੇ ਸਹਿਯੋਗੀਆਂ ਦੇ ਨਾਲ ਕੋਈ ਵੀ ਪੰਜਾਬ ਦਾ ਦਰਵਾਜ਼ਾ ਨਹੀਂ ਛੱਡ ਰਿਹਾ ਜਿੱਥੇ ਜਾ ਕੇ ਉਹ ਆਪਣੇ ਲਈ ਇਨਸਾਫ ਦੀ ਮੰਗ ਨਾ ਕਰ ਰਿਹਾ ਹੋਵੇ, ਚਾਹੇ DGP ਸਾਹਿਬ ਹੋਣ, ਚਾਹੇ SSP ਸਾਹਿਬ ਹੋਣ ਤੇ ਚਾਹੇ ਮੁੱਖ ਮੰਤਰੀ ਪੰਜਾਬ ਹੋਣ ਤੇ ਰੱਖਿਆ ਮੰਤਰੀ ਇੰਡੀਆ ਦੇ ਹੋਣ। ਸਭ ਕੋਲੇ ਉਹ ਜਾਏ, ਆਪਣੀ ਫਰਿਆਦ ਸੁਣਾਏ, ਹਰੇਕ ਥਾਂ ਤੋਂ ਵਾਪਸੀ ਆ ਕੇ ਜ਼ਰੂਰ ਕਹਿੰਦੇ ਕਿ ਸਾਨੂੰ ਲੱਗਦਾ ਕਿ ਜਸਟਿਸ ਮਿਲੇਗਾ। ਪਰ ਜਦੋਂ CM ਮਾਨ ਨੂੰ ਮਿਲ ਕੇ ਆਉਂਦੇ ਨੇ, ਉਸ ਤੋਂ ਬਾਅਦ 22 ਘੰਟੇ ਬੀਤਣ ਦੇ ਬਾਅਦ ਵੀ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਸੱਦ ਲਈ ਤੇ ਸਾਫ਼ ਤੌਰ 'ਤੇ ਕਹਿ ਤਾ ਕਿ CM ਮਾਨ ਨੇ ਸਿਰ 'ਤੇ ਹੱਥ ਤਾਂ ਰੱਖਿਆ ਸੀਗਾ, ਆਸ਼ਵਾਸਨ ਤਾਂ ਦਿੱਤਾ ਸੀ, ਲੇਕਿਨ ਲਾਰੇ ਹੀ ਰਹੇ। ਤੇ ਸਿੱਧੇ ਤੌਰ ਦੇ ਉੱਪਰ ਮਿਸਿਸ ਮਾਨ ਨੇ ਵੀ ਸਿੱਧੇ ਤੌਰ ਦੇ ਉੱਪਰ, ਸੋਰੀ ਮਾਫ ਕਰਨਾ, ਮਿਸਿਸ ਬਾਠ ਨੇ ਵੀ ਸਿੱਧੇ ਤੌਰ ਦੇ ਉੱਪਰ ਮੁੱਖ ਮੰਤਰੀ ਮਾਨ ਨੂੰ ਕਹਿ ਤਾ ਕਿ ਕੋਈ ਗੱਲ ਨਹੀਂ ਮਾਨ ਸਾਹਿਬ, ਮੇਰੇ ਨਾਲ ਪੂਰਾ ਦੇਸ਼ ਹੈ, ਜਸਟਿਸ ਤਾਂ ਮੈਂ ਲੈ ਕੇ ਹਟਾਂਗੀ। ਅਜਿਹਾ ਕੁਝ ਮਾਮਲਾ ਚੱਲ ਰਿਹਾ। ਇਸ ਦੇ ਵਿੱਚ SITਆਂ ਵੀ ਕੰਮ ਕਰ ਰਹੀਆਂ ਹੈਗੀਆਂ ਨੇ, High court ਵਿੱਚ ਵੀ ਮਾਮਲਾ ਚੱਲ ਰਿਹਾ ਹੈਗਾ। ਪਰਿਵਾਰ ਦੀ ਇੱਕੋ ਡਿਮਾਂਡ ਹੈ ਕਿ ਕਿਸੇ ਵੀ SIT ਦੇ ਉੱਪਰ ਸਾਡਾ ਕੋਈ ਭਰੋਸਾ ਨਹੀਂ ਹੈਗਾ, ਅਸੀਂ CBI ਜਾਂਚ ਚਾਹੁੰਦੇ ਹਾਂ। ਇਹ ਸਾਰਿਆਂ ਨੂੰ ਕਿਸ ਪਹਿਲੂ ਨਾਲ ਦੇਖਦੇ ਨੇ? ਐਡਵੋਕੇਟ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਗਮੋਹਨ ਜੀ, ਜਗਮੋਹਨ ਜੀ, ਪੂਰੇ ਮਾਮਲੇ ਉੱਪਰ ਆਪਾਂ ਵਿਸਤਾਰ 'ਚ ਜਾਈਏ, ਮੈਂ ਬਹੁਤ ਕੁਝ ਬੋਲਤਾ, ਤੁਸੀਂ ਵੀ ਨਾਲ ਜੁੜੇ ਹੋਏ ਆ, ਤੁਹਾਨੂੰ ਕੀ ਲੱਗ ਰਿਹਾ ਕਿ High court ਤੋਂ ਬਾਅਦ ਫਿਰ ਹੋਰ ਦਰਵਾਜ਼ੇ ਖੜਕਾਉਣ ਦੀ ਲੋੜ ਸੀ ਪਰਿਵਾਰ ਨੂੰ?
ਨਹੀਂ, ਦੇਖੋ ਗੱਲ ਇਹ ਹੈ, ਇਹਦੇ ਦੋ ਪਹਿਲੂ ਹੁੰਦੇ ਆ, ਇੱਕ ਤਾਂ ਹੁੰਦਾ ਅਕਿਊਜ਼ਡ, ਇੱਕ ਹੁੰਦਾ ਵਿਕਟਮ। ਤੋਂ ਯੂਜੂਅਲੀ ਲਾ ਐਂਡ ਆਰਡਰ ਜਿਹੜਾ ਹੈਗਾ ਸਟੇਟ ਗੌਰਮੈਂਟ ਦਾ ਵਿਸ਼ਾ, ਕੋਈ ਵੀ ਕੇਸ ਹੁੰਦਾ ਸਟੇਟ ਗੌਰਮੈਂਟ ਉਸ ਨੂੰ ਹੈਂਡਲ ਕਰਦੀ ਆ, ਪ੍ਰੋਸੀਕਿਊਟ ਕਰਦੀ ਆ, ਕੋਰਟ ਦੇ ਦੁਆਰਾ ਉਸ ਨੂੰ ਸਜ਼ਾ ਦਵਾਈ ਜਾਂਦੀ ਆ।
ਠੀਕ ਹੈ ਜੀ।
ਲੇਕਿਨ ਇਸ ਪਾਰਟਿਕੂਲਰ ਕੇਸ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਜੁੜ ਗਈਆਂ ਜਿਸ ਦੇ ਕਾਰਨ ਪਹਿਲਾਂ ਤਾਂ FIR ਦਾ ਇਸ਼ੂ ਆ ਗਿਆ ਕਿ ਅਨਨੋਨ ਦੇ ਅਗੇਂਸਟ FIR। ਉਸ ਤੋਂ ਬਾਅਦ ਪਰਿਵਾਰ ਦੇ ਆਪਣੇ ਜਿਹੜੇ ਸਟੇਟਮੈਂਟ ਸੀ ਉਹਨਾਂ ਦੇ ਮੁਤਾਬਕ ਜਿਹੜੀ FIR ਹੋਣੀ ਚਾਹੀਦੀ ਹੈ, ਨਾਮ ਜਿਹੜੇ ਸਪੈਸੀਫਿਕ ਹੋਣੇ ਚਾਹੀਦੇ ਆ ਕਿ ਕਿਹਨਾਂ ਕਿਹਨਾਂ ਬੰਦਿਆਂ ਨੇ ਮਾਰਕੁੱਟ ਕੀਤੀ ਹੈ, ਤਾਂ ਉਹ FIR ਉਹਦੇ ਮੁਤਾਬਕ ਹੋ ਗਈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦਾ ਇਸ਼ੂ ਆਇਆ, ਕਈ SITs, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ SITs ਬਣ ਗਈਆਂ।
ਉਸ ਤੋਂ ਬਾਅਦ ਮਸਲਾ ਜਾ ਕੇ ਇੱਥੇ ਫਸ ਗਿਆ, ਐਜੀਟੇਸ਼ਨ ਵੀ ਹੋਇਆ, ਮਸਲਾ ਜਾ ਕੇ ਇੱਥੇ ਫਸ ਗਿਆ ਕਿ ਸਟੇਟ ਗੌਰਮੈਂਟ ਦੀ ਜਿਹੜੀ ਏਜੰਸੀਜ਼ ਨੇ ਉਹ ਇਸ ਨੂੰ ਇਨਵੈਸਟੀਗੇਟ ਕਰਨਗੀਆਂ ਜਾਂ ਸਟੇਟ ਗੌਰਮੈਂਟ ਤੋਂ ਬਾਹਰ ਦੀ ਕੋਈ ਏਜੰਸੀ ਆ, ਜਿਹਦੇ ਵਿੱਚ CBI ਵੀ ਆ ਜਾਂ ਕੋਈ ਹੋਰ ਏਜੰਸੀ ਆ, ਉਹ ਇਸ ਨੂੰ ਜਿਹੜਾ ਹੈਗਾ ਇਨਵੈਸਟੀਗੇਟ ਕਰੇਗੀ। ਤਾਂ ਉਹਦੇ ਵਿੱਚ ਦੋ ਪਹਿਲੂ ਹੁੰਦੇ ਆ। ਇੱਕ ਤਾਂ ਸਟੇਟ ਗੌਰਮੈਂਟ ਖੁਦ ਹੀ ਰਿਕਮੈਂਡ ਕਰ ਸਕਦੀ ਹੁੰਦੀ ਆ ਇਸ ਤਰ੍ਹਾਂ ਦਾ ਕੇਸ, ਜਿਹੜਾ ਉਹਨਾਂ ਨੂੰ ਲੱਗਦਾ ਹੋਵੇ ਸਰਕਮਸਟੈਂਸ਼ਲੀ ਕਿ ਸਟੇਟ ਗੌਰਮੈਂਟ ਸ਼ਾਇਦ ਇਸ ਨੂੰ ਪ੍ਰੋਪਰਲੀ ਹੈਂਡਲ ਨਾ ਕਰ ਸਕੇ, ਇਹਦੀਆਂ ਰੈਮੀਫਿਕੇਸ਼ਨ ਬਹੁਤ ਜ਼ਿਆਦਾ ਨੇ, ਕੰਪਲਿਕੇਸ਼ਨ ਇਸ ਦੇ ਵਿੱਚ ਬਹੁਤ ਜ਼ਿਆਦਾ ਆ, ਡਿਸਟਰਕਸ਼ਨ ਆਫ ਐਵੀਡੈਂਸ ਕਾਫੀ ਹੈ ਇਸ ਦੇ ਵਿੱਚ, ਉਹਨੂੰ ਰਿਕਵਰੀ ਔਖੀ ਹੋਊਗੀ, ਤਾਂ ਇਸ ਲਈ ਉਹ CBI ਨੂੰ ਰੈਫਰ ਕਰ ਦਿੰਦੇ ਆ। ਜੇ ਸਟੇਟ ਗੌਰਮੈਂਟ ਉਸ ਨੂੰ ਰੈਫਰ ਨਹੀਂ ਕਰਦੀ ਤਾਂ ਦੂਜਾ ਚੈਨਲ ਜਿਹੜਾ ਹੈਗਾ ਉਹ ਇਹ ਹੈਗਾ ਕਿ ਸਟੇਟ ਹਾਈ ਕੋਰਟਸ, ਹਿੰਦੁਸਤਾਨ ਦੀ ਕਿਸੇ ਵੀ ਸੂਬੇ ਦੀ ਸਟੇਟ ਹਾਈ ਕੋਰਟ ਰਿਕਮੈਂਡ ਕਰ ਸਕਦੀ ਹੈ ਕਿਸੇ ਕੇਸ ਨੂੰ ਕਿ CBI ਜਿਹੜੀ ਹੈ ਇਸ ਦੀ ਇਨਵੈਸਟੀਗੇਟ ਕਰੇ, looking into the gravity of the case. ਹੁਣ ਇਹ ਜਿਸ ਤਰ੍ਹਾਂ ਦਾ ਕੇਸ ਹਾਈ ਕੋਰਟ ਦੇ ਵਿੱਚ ਲਗਾਇਆ ਗਈ ਆ, ਪਟੀਸ਼ਨ ਲਗਾਈ ਗਈ ਆ ਕਿ ਜਿਹੜੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਉਹ CBI ਦੁਆਰਾ ਕੀਤੀ ਜਾਵੇ, ਜੇ ਇਹ ਮੰਨ ਲਓ ਮਾਨਯੋਗ ਕੋਰਟ ਦੇ ਦੁਆਰਾ ਇਹਦਾ ਕੋਗਨੀਜੈਂਸ ਲੈ ਲਿਆ ਜਾਂਦਾ ਅਤੇ ਵਿਕਟਮ ਦੇ ਹੱਕ ਵਿੱਚ ਲੈ ਲਿਆ ਜਾਂਦਾ, ਤਾਂ CBI ਦੁਬਾਰਾ ਇਸ ਦੀ ਜਿਹੜੀ ਹੈਗੀ ਆ ਉਹ FIR ਵੀ ਕਰ ਸਕਦੀ ਆ, FIR ਕਰਕੇ ਉਸ ਦੇ ਉੱਤੇ ਇਨਵੈਸਟੀਗੇਸ਼ਨ ਵੀ ਕਰ ਸਕਦੀ ਆ। ਲੇਕਿਨ ਸਟੇਟ ਗੌਰਮੈਂਟ ਇਸ ਨੂੰ ਡੈਫੀਨੇਟਲੀ ਅਪੋਜ਼ ਕਰੇਗੀ ਅਤੇ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਪੁਰਾਣੇ ਜਿਹੜੇ ਐਡਵੋਕੇਟ ਜਨਰਲ ਨੇ ਉਹ ਸ਼ਾਇਦ ਇਸ ਕੇਸ ਨੂੰ ਪਲੀਡ ਕਰ ਰਹੇ ਆ on the behalf of the state, Mister Vinod Ghai ji. How far it is true, I can not say, ਲੇਕਿਨ ਮੈਨੂੰ ਥੋੜ੍ਹਾ ਪਤਾ ਜ਼ਰੂਰ ਲੱਗਿਆ। ਕਿੰਨਾ ਕੁ ਸਹੀ ਹੈ ਇਹ ਗੱਲ, ਇਹ ਮੈਂ ਕਹਿ ਨਹੀਂ ਸਕਦਾ। ਲੇਕਿਨ ਸਟੇਟ ਗੌਰਮੈਂਟ ਦਾ ਜਿਹੜਾ ਪੱਖ ਹੈ ਨਾ, ਉਹ ਇਹ ਹੈਗਾ ਕਿ ਜਿਹੜੇ ਬਹੁਤ ਸਾਰੇ IPS officer ਸੀ, ਜਿਵੇਂ ਦਵਿੰਦਰ ਸਿੰਘ ਗਰਚੇ ਦਾ ਮੋਗਾ ਸੈਕਸ ਸਕੈਂਡਲ ਕੇਸ ਸੀ, ਉਹਨਾਂ ਦੇ ਨਾਲ ਹੋਰ ਕਈ DSP level ਦੇ ਆਫੀਸਰ ਸੀ। ਇਸੇ ਤਰੀਕੇ ਨਾਲ ਰਾਜਦੀਪ ਸਿੰਘ ਦਾ ਕੇਸ ਆਇਆ ਸੀ, ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਪਰਮਰਾਜ ਉਮਰਾਨੰਗਲ ਦਾ ਜਿਹੜਾ ਸੀ ਕੇਸ ਆਇਆ ਸੀ, ਜਿਹੜੇ IPS cadre ਦੇ ਲੋਕ ਨੇ। ਅਗਰ ਉਸ ਪੱਧਰ ਦੇ ਅਫਸਰਾਂ ਦੀ ਇਨਵੈਸਟੀਗੇਸ਼ਨ ਸਟੇਟ ਪੁਲਿਸ ਕਰ ਸਕਦੀ ਹੈ, ਤਾਂ ਇੱਥੇ ਜਿਹੜੇ ਆਫੀਸਰ ਇਨਵੋਲਵਡ ਨੇ ਉਹ ਉਸ IPS cadre ਦੇ ਲੈਵਲ ਦੇ ਆਫੀਸਰ ਨਹੀਂ ਹੈਗੇ। ਤੋ ਇਸ ਕਰਕੇ ਸਟੇਟ ਗੌਰਮੈਂਟ ਦੇ ਜਿਹੜੇ ਪਲੀਡਰਸ ਨੇ ਉਹ ਇਹ ਆਰਗੂਮੈਂਟਸ ਜ਼ਰੂਰ ਦੇਣਗੇ ਕਿ ਇਸ ਤੋਂ ਵੀ ਸੀਨੀਅਰ ਕਿਸਮ ਦੇ IAS ਆਫੀਸਰਾਂ ਦੇ ਸੰਬੰਧ ਦੇ ਵਿੱਚ ਵੀ ਸਟੇਟ ਗੌਰਮੈਂਟ ਨੇ ਆਪਣੀ ਕ੍ਰੈਡੀਬਿਲਟੀ ਦਿਖਾਈ ਆ ਅਤੇ ਇਹ ਇੱਕ ਆਊਟ ਆਫ ਪੈਨਿਕ ਜਿਹੜਾ ਹੈਗਾ CBI ਨੂੰ ਕੇਸ ਰੈਫਰ ਕਰਨ ਦੀ ਕੇਸ ਕੀਤੀ ਜਾ ਰਹੀ ਆ ਅਤੇ ਪੰਜਾਬ ਗੌਰਮੈਂਟ ਸਕਸ਼ਮ ਹੈਗੀ ਆ, ਸਮਰੱਥ ਹੈਗੀ ਆ, ਕ੍ਰੈਡੀਬਲ ਹੈਗੀ ਆ ਇਸ ਤਰ੍ਹਾਂ ਦੇ ਕੇਸ ਨੂੰ ਹੈਂਡਲ ਕਰਨ ਦੀ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਕੀ ਨਿਰਣਾ ਲੈਂਦੀ ਆ, ਇਹ ਤਾਂ ਦੇਖਣ ਵਾਲੀ ਗੱਲ ਹੋਏਗੀ ਕਿ ਉਹ ਆਪਣੀ ਵਿਜ਼ਡਮ ਕਿਸ ਤਰ੍ਹਾਂ ਐਕਸਰਸਾਈਜ਼ ਕਰਦੀ ਆ। ਲੇਕਿਨ ਇਹਦੇ ਵਿੱਚ ਇੱਕ ਹੋਰ ਪਹਿਲੂ ਵੀ ਆ। ਉਹ ਪਹਿਲੂ ਇਹ ਹੈਗਾ ਕਿ ਕਿਆ ਜਿਹੜੀ FIR Punjab ਨੇ ਕੀਤੀ ਆ, ਉਹਦੇ ਵਿੱਚ ਕੁਝ ਸੈਕਸ਼ਨਜ਼ ਅਜਿਹੀਆਂ ਹੈਗੀਆਂ ਨੇ ਜਿਨ੍ਹਾਂ ਦਾ ਕੋਗਨੀਜੈਂਸ CBI ਮੈਨੂਅਲ ਦੇ ਮੁਤਾਬਕ ਲਿਆ ਜਾ ਸਕਦਾ। ਉਹ ਮੈਂ ਦੇਖਿਆ ਸੀ, ਐਗਜ਼ਾਮਨ ਕੀਤਾ ਸੀ, ਸੈਕਸ਼ਨ 310, 117 1 ਅਤੇ 2, 126 2, 351 2, 90 BNS, ਇਹ ਸਾਰੀਆਂ 6 ਸੈਕਸ਼ਨ ਅਜਿਹੀਆਂ ਨੇ ਜਿਹੜੀਆਂ CBI ਨੂੰ ਅਗਰ ਕੇਸ ਰੈਫਰ ਕਰਤਾ ਜਾਂਦਾ ਤਾਂ CBI ਕੋਲੇ ਪਾਵਰ ਹੈਗੀ ਹੈ ਇਸ ਨੂੰ ਇਨਵੈਸਟੀਗੇਟ ਕਰਨ ਦੀ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੇਸ ਉਹਨਾਂ ਸੈਕਸ਼ਨਾਂ ਦੇ ਵਿੱਚ ਰਜਿਸਟਰ ਹੋਇਆ ਹੁੰਦਾ ਕਿ CBI ਦੀ ਪਰਵਿਊ ਵਿੱਚ ਹੀ ਨਹੀਂ ਹੁੰਦਾ। ਤੀਸਰਾ ਇਹਦਾ ਇੱਕ ਹੋਰ ਪਹਿਲੂ ਵੀ ਉੱਠੇਗਾ, ਕਿਸੇ ਨਾ ਕਿਸੇ ਸਟੇਜ 'ਤੇ ਉੱਠ ਸਕਦਾ ਜਾਂ ਜਿਹੜੇ ਅਕਿਊਜ਼ਡ ਨੇ ਉਹ ਉਠਾ ਸਕਦੇ ਆ, ਕਿ ਜਿਹੜੀ CBI ਹੈਗੀ ਹੈ ਇਹ ਇੱਕ ਸਟੈਚੂਟਰੀ ਬਾਡੀ ਨਹੀਂ ਹੈ। ਇਹ Navinder Kumar versus State of Assam case ਦੇ ਵਿੱਚ ਗੁਹਾਟੀ ਹਾਈ ਕੋਰਟ ਨੇ ਇਸ ਨੂੰ ਇਲੀਗਲ ਬਾਡੀ ਤੇ ਅਨਕਨਸਟੀਟਿਊਸ਼ਨਲ ਬਾਡੀ ਡਿਕਲੇਅਰ ਕੀਤਾ ਹੋਇਆ। The matter is pending in the Supreme Court since 2013 ਤੇ ਉੱਥੇ ਪਿਆ ਹੋਇਆ ਹੈਗਾ। ਤੋ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਇੱਕ ਸਟੈਚੂਟਰੀ ਬਾਡੀ ਨਹੀਂ ਹੈ, ਪਾਰਲੀਮੈਂਟ ਦੇ ਦੁਆਰਾ ਪਾਸ ਕੀਤੇ ਹੋਏ ਲਾਅ ਨਾਲ ਹੀ ਨਹੀਂ ਬਣੀ, ਤੇ ਉਹਦੀ ਲੀਗੈਲਿਟੀ ਕੀ ਹੋਊਗੀ ਅੱਗੇ ਜਾ ਕੇ, ਇਹ ਚੀਜ਼ਾਂ ਵੀ ਕਿਸੇ ਨਾ ਕਿਸੇ ਸਟੇਜ ਦੇ ਉੱਤੇ ਅੱਗੇ ਜਾ ਕੇ ਫਸਣਗੀਆਂ। ਕਿਉਂਕਿ ਜਦੋਂ ਵੀ ਪਾਰਲੀਮੈਂਟ ਵਿੱਚ ਲਾਅ ਬਣਾਉਣ ਦਾ ਇਸ਼ੂ ਆਇਆ CBI ਦੇ ਸੰਬੰਧ ਵਿੱਚ, ਤਾਂ ਸਾਰੀਆਂ ਸਟੇਟਾਂ ਜਿਹੜੀਆਂ ਨੇ ਉਹਨਾਂ ਨੇ ਇਨਕਾਰ ਕਰਤਾ, ਕਿਉਂਕਿ ਰਾਜ ਸਭਾ ਦੇ ਵਿੱਚ ਵੀ ਜਾਣਾ ਹੁੰਦਾ ਮੈਟਰ।
ਇਹ ਜਿਹੜਾ ਅਸਮ ਵਾਲਾ ਕਿੱਸਾ ਦੱਸ ਰਹੇ ਹੋ ਤੁਸੀਂ, ਇਹ ਕਿਹੜੇ ਸੰਨ ਦੇ ਵਿੱਚ ਹੋਇਆ?
ਇਹ 2011 ਦੇ ਵਿੱਚ ਕੇਸ ਆਇਆ ਸੀਗਾ ਜੀ ਗੁਹਾਟੀ ਹਾਈ ਕੋਰਟ ਦਾ, Navinder Kumar versus State of Assam. ਇਸ ਕੇਸ ਦੇ ਵਿੱਚ ਗੁਹਾਟੀ ਹਾਈ ਕੋਰਟ ਨੇ ਨਵਿੰਦਰ ਕੁਮਾਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਸੀ ਕਿ CBI ਜਿਹੜੀ ਹੈਗੀ ਆ, it's not a constitution or legal body, ਇਹ ਜਿਹੜੀ ਹੈਗੀ ਆ ਇੱਕ ਐਡਮਿਨਿਸਟ੍ਰੇਟਿਵ ਆਰਡਰ ਦੇ ਨਾਲ ਕਨਸਟੀਟਿਊਟ ਹੋਈ ਆ, ਜਿਹੜਾ 1963 ਦੇ ਵਿੱਚ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਪਾਸ ਕੀਤਾ ਸੀ। ਤਾਂ ਮਿਨਿਸਟਰੀ ਆਫ ਹੋਮ ਅਫੇਅਰਸ ਕੋਈ ਸਟੈਚੂਟਰੀ ਬਾਡੀ ਨਹੀਂ ਬਣਾ ਸਕਦੀ। ਸਟੈਚੂਟਰੀ ਬਾਡੀ ਬਣਾਉਣ ਦੇ ਲਈ ਪਾਰਲੀਮੈਂਟ ਦੇ ਵਿੱਚ ਜਿਹੜਾ ਹੈ ਲਾ ਪਾਸ ਕਰਨਾ ਪੈਂਦਾ। ਉਹ ਮੈਟਰ ਅਜੇ ਪੈਂਡਿੰਗ ਆ।
ਯਾਨੀ ਕਿ ਇੱਕ ਜੀ,
ਤੋਂ ਜਿਹੜੇ ਅਕਿਊਜ਼ਡ ਨੇ ਇਹ ਕਿਸੇ ਸਟੇਜ ਦੇ ਉੱਤੇ ਜਾ ਕੇ, ਮੈਂ ਨਹੀਂ ਕਹਿੰਦਾ ਇਨੀਸ਼ੀਅਲ ਸਟੇਜ ਤੇ, ਪਰ ਜਦੋਂ ਕੇਸ ਰੈਫਰ ਹੋ ਜਾਂਦਾ, ਟਰਾਇਲ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਂਦਾ, ਤਾਂ ਉੱਥੇ ਇਹ ਆਪਣੀ ਪਲੀ ਲੈ ਸਕਦੇ ਆ, ਇਸ ਤਰ੍ਹਾਂ ਦਾ ਗਰਾਊਂਡ ਖੜ੍ਹਾ ਕਰ ਸਕਦੇ ਆ, ਤੇ ਉਸ ਗਰਾਊਂਡ ਦਾ ਅੱਗੇ ਫਿਰ ਟਰਾਇਲ ਕੋਰਟ ਔਰ ਜਿਹੜੀਆਂ ਸੁਪੀਰੀਅਰ ਕੋਰਟਸ ਨੇ ਉਹ ਕਿਸ ਤਰ੍ਹਾਂ ਦਾ ਕੋਗਨੀਜੈਂਸ ਲੈਂਦੀਆਂ ਨੇ, ਕਿਉਂਕਿ matter is pending in the Supreme Court. ਤੋ ਇਸ ਕਰਕੇ CBI ਨੂੰ ਜਦੋਂ ਕੇਸ ਹੈਂਡਓਵਰ ਕਰਨਾ, ਇਹ ਇਸ਼ੂ ਵੀ ਨਾਲ ਆਏਗਾ ਕਿ whether the CBI is the constitution or legal body or not.
ਯਾਨੀ ਕਿ ਜਿਹੜਾ ਪਰਿਵਾਰ ਜਤਾ ਰਿਹਾ ਕਿ CBI ਜਾਂਚ ਕਰੇਗਾ, ਉਸ 'ਤੇ ਭਰੋਸਾ ਰੱਖ ਰਿਹਾ, ਜੇ ਮਾਮਲਾ CBI ਕੋਲ ਜਾਂਦਾ ਉਸ ਤੋਂ ਬਾਅਦ ਵੀ ਰਾਹ ਹੈਗਾ।
ਉਸ ਤੋਂ ਬਾਅਦ ਜੀ CBI ਦੀ ਆਪਣੀ ਐਂਟੀਟੀ ਦੇ ਉੱਤੇ, ਆਪਣੀ ਐਗਜ਼ਿਸਟੈਂਸ ਦੇ ਉੱਤੇ ਹੀ ਕੁਐਸਚਨ ਨੇ।
ਜੀ।
ਉਹ ਅਕਿਊਜ਼ਡ ਲੈ ਸਕਦੇ ਆ, ਅਗਰ ਉਹਨਾਂ ਦਾ ਵਕੀਲ ਜਿਹੜਾ ਹੈਗਾ ਉਹ ਐਪਰੋਪਰੀਏਟ ਟਾਈਮ ਦੇ ਉੱਤੇ ਇਸ ਨੂੰ ਠੀਕ ਸਮਝੇਗਾ ਤਾਂ ਉਹ ਇਸ਼ੂ ਵੀ ਉਠਾ ਸਕਦੇ ਆ ਇਸ ਤਰ੍ਹਾਂ ਦਾ।
ਤੁਸੀਂ ਕੁਝ ਐਗਜ਼ਾਮਪਲਾਂ ਦਿੱਤੀਆਂ, ਜਿਵੇਂ ਉਮਰਾਓ ਨੰਗਲ ਸਾਹਿਬ ਦੀ ਦਿੱਤੀ, ਪੁਰਾਣੇ ਜਿਹੜੇ ਅੱਛੇ ਅਫਸਰਾਂ ਦੇ ਗਿਣਤੀ 'ਚ ਆਉਂਦੇ ਸੀਗੇ ਉਹਨਾਂ ਦੀ ਐਗਜ਼ਾਮਪਲਾਂ ਦਿੱਤੀਆਂ, ਪਰ ਉਹਨਾਂ ਐਗਜ਼ਾਮਪਲਾਂ ਅਤੇ ਇਸ ਐਗਜ਼ਾਮਪਲ 'ਚ ਫਰਕ ਹੈ। ਇਹਦੇ 'ਚ ਜੇ ਕਹਿੰਦੇ ਕਿ ਐਵੀਡੈਂਸ ਸਾਰੇ ਕਲੀਅਰ ਹੈਗੇ ਨੇ, ਸਾਰਾ ਕੁਝ ਸਪਸ਼ਟ ਹੈਗਾ, ਉਹਨਾਂ ਮਾਮਲਿਆਂ 'ਚ ਇੰਨਾ ਕੁਝ ਸਪਸ਼ਟ ਨਹੀਂ ਸੀਗਾ। ਵੀਡੀਓ ਸਾਹਮਣੇ ਦਿਖ ਰਹੀ ਹੈ, ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ ਉਹ ਸਾਹਮਣੇ ਆ ਕੇ ਸਿੱਧੇ ਤੌਰ 'ਤੇ ਦੱਸ ਰਹੇ ਹੈਗੇ ਨੇ, ਫਿਰ ਤਾਂ ਇਹਦੇ ਵਿੱਚ ਕੋਈ ਜਾਂਚ ਵਾਲੀ ਵੱਡੀ ਗੱਲ ਹੈ ਨਹੀਂ ਸੀਗੀ।
ਇਹ ਮੈਂ ਕਹਿ ਰਿਹਾ ਨਾ, ਜੇ ਇਹ ਸਾਰੀਆਂ ਗੱਲਾਂ ਟਰਾਂਸਪੇਰੈਂਟ ਨੇ ਫਿਰ ਇਹਦੇ ਵਿੱਚ ਐਡੀ ਵੱਡੀ ਕੋਈ ਰੈਮੀਫਿਕੇਸ਼ਨ ਨਹੀਂ ਹੈ, ਕੋਈ ਮਿਸਟਰੀ ਨਹੀਂ ਹੈ ਜਿਹਦੇ ਕਰਕੇ CBI ਦੀ ਲੋੜ ਹੋਵੇ।
ਤੋ ਇਸ ਕਰਕੇ ਉਹਦਾ ਸਟੇਟ ਗੌਰਮੈਂਟ ਸਕਸ਼ਮ ਹੈਗੀ ਆ, ਸਮਰੱਥ ਹੈਗੀ ਆ, ਤੇ ਉਹਦੇ ਵਿੱਚ ਇਹ ਕੀਤਾ ਜਾ ਸਕਦਾ ਕਿ ਜਿਹੜੀ SIT ਇਸ ਦੀ ਇਨਵੈਸਟੀਗੇਸ਼ਨ ਕਰੇਗੀ, ਹਾਈ ਕੋਰਟ ਸੁਪਰਵਾਈਜ਼ਡ ਹੋਏਗੀ ਉਹ, ਤੋ ਟਾਈਮ ਟੂ ਟਾਈਮ ਉਹ ਹਾਈ ਕੋਰਟ ਨੂੰ ਰਿਪੋਰਟ ਕਰੇਗੀ। ਤੋ ਜੇ ਹਾਈ ਕੋਰਟ ਦਾ ਉਹਦੇ ਉੱਪਰ ਮੋਨੀਟਰਿੰਗ ਹੈਗੀ ਆ, ਸੁਪਰਵਿਜ਼ਨ ਹੈਗੀ ਆ, ਤਾਂ ਜਿਹੜੀ ਸਟੇਟ ਗੌਰਮੈਂਟ ਦੀ SIT ਹੋਊਗੀ, ਉਹ ਵੀ ਫਿਰ ਰਾਈਟ ਲੈਫਟ ਬਹੁਤਾ ਜਾ ਨਹੀਂ ਪਾਏਗੀ। ਉਹਦੇ ਵੀ ਹੱਥ ਬੰਨੇ ਹੋਏ ਹੋਣਗੇ, ਕਿਉਂਕਿ ਰਿਪੋਰਟ ਉਹਨਾਂ ਨੇ ਆਪਣੇ DGP ਨੂੰ ਨਹੀਂ ਕਰਨੀ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਰਿਪੋਰਟ ਹਾਈ ਕੋਰਟ ਨੂੰ ਸਬਮਿਟ ਕਰਨੀ ਆ। ਤੋ ਹਾਈ ਕੋਰਟ ਮੋਨੀਟਰਡ। ਦੇਖੋ, ਜਦੋਂ ਮੈਂ ਵਿਕਟਮ ਹੈਗਾ, ਮੈਂ ਆਪਣੀ ਪਟੀਸ਼ਨ ਵਿੱਚ ਕੁਝ ਵੀ ਰਿਲੀਫ ਮੰਗਾਂਗਾ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਹਾਈ ਕੋਰਟ ਉਹੀ ਰਿਲੀਫ ਮੈਨੂੰ ਗ੍ਰਾਂਟ ਕਰ ਦੇਗੀ। ਹਾਈ ਕੋਰਟ ਨੇ ਦੇਖਣਾ ਕੀ ਆ, ਮਾਨਯੋਗ ਹਾਈ ਕੋਰਟ ਨੇ, ਕਿ ਫੇਅਰ ਟਰਾਇਲ ਹੋ ਸਕਦਾ ਅੰਡਰ ਦੀ ਪ੍ਰੀਵੇਲਿੰਗ ਸਰਕਮਸਟੈਂਸਸ। ਪੰਜਾਬ ਦੇ ਵਿੱਚ ਫੇਅਰ ਟਰਾਇਲ ਹੋ ਸਕਦਾ, ਇੰਪਾਰਸ਼ੀਅਲ ਇਨਵੈਸਟੀਗੇਸ਼ਨ ਹੋ ਸਕਦੀ ਹੈ। ਅਗਰ ਇੰਪਾਰਸ਼ੀਅਲ ਇਨਵੈਸਟੀਗੇਸ਼ਨ, ਫੇਅਰ ਟਰਾਇਲ ਹੋ ਸਕਦੀ ਹੈ, ਤਾਂ ਹਾਈ ਕੋਰਟ ਇਹ ਵੀ ਕਹਿ ਸਕਦੀ ਹੈ ਕਿ ਅਸੀਂ ਮੋਨੀਟਰ ਕਰਾਂਗੇ ਉਹ ਇਨਵੈਸਟੀਗੇਸ਼ਨ ਨੂੰ। ਜੇ ਹਾਈ ਕੋਰਟ ਮੋਨੀਟਰ ਕਰਦੀ ਆ, ਤਾਂ ਮੇਰਾ ਖਿਆਲ ਆ ਇਹਦੇ ਵਿੱਚ ਸ਼ਾਇਦ ਜਿਹੜਾ ਵਿਕਟਮ ਪਾਰਟੀ ਦਾ ਐਡਵੋਕੇਟ ਆ ਜਾਂ ਵਿਕਟਮ ਪਾਰਟੀ ਆ, ਸ਼ਾਇਦ ਇਹਦੇ ਵਿੱਚ ਸੈਟਿਸਫੈਕਸ਼ਨ ਜ਼ਾਹਰ ਕਰਦੇ, ਕਿਉਂਕਿ ਹਾਈ ਕੋਰਟ ਖੁਦ ਹੀ ਦਖਲ ਦੇਣ ਲੱਗ ਗਈ ਉਸ ਦੇ ਵਿੱਚ, ਇਨਵੈਸਟੀਗੇਸ਼ਨ 'ਚ।
ਇਹ ਦੱਸੋ ਜੀ। ਜਿੱਥੇ ਤੱਕ ਗੱਲ ਹੁਣ SIT ਤੇ ਆ ਕੇ ਰੁਕਦੀ ਹੈ, ਤੁਸੀਂ ਐਜ਼ ਐ ਐਡਵੋਕੇਟ ਦੱਸੋ ਕਿ ਜਿਹੜਾ ਪਰਿਵਾਰ, ਪੀੜਤ ਪਰਿਵਾਰ ਆ, ਉਹ SIT ਤੋਂ ਜਾਂਚ ਚਾਹੁੰਦਾ ਹੀ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਦਾ ਸਹਿਯੋਗ ਨਹੀਂ ਦੇ ਰਿਹਾ, ਉਹਨਾਂ ਨੂੰ ਮਿਲ ਨਹੀਂ ਰਿਹਾ। ਸਾਫ਼ ਤੌਰ 'ਤੇ ਕਹਿ ਤਾ ਕਿ ਅਸੀਂ SIT ਦਾ ਸਹਿਯੋਗ ਨਹੀਂ ਦੇਣਾ ਹੈਗਾ। ਫਿਰ SIT ਕਿਸ ਨਤੀਜੇ 'ਤੇ ਜਾ ਸਕਦੀ ਹੈ?
ਇਹ ਦੇਖੋ, ਹੁਣੇ ਇੱਕ ਵੈਸਟ ਬੰਗਾਲ ਦੇ ਸੰਬੰਧ ਦੇ ਵਿੱਚ ਇੱਕ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਮੈਂ ਹੁਣੇ ਪੜ੍ਹ ਕੇ ਹਟਿਆ। ਉਸ ਦੇ ਵਿੱਚ ਉਹਨਾਂ ਨੇ CBI investigation deny ਕੀਤੀ ਆ ਵੀ CBI ਦੇ ਕੋਲੇ ਹਰ ਕੇਸ ਭੇਜ ਦੇਣਾ ਅਨਮੈਨੇਜੇਬਲ ਬਰਡਨ CBI ਦੇ ਕੋਲੇ ਹੋ ਜਾਂਦਾ। ਉਹਨਾਂ ਨੇ ਡਿਸਮਿਸ ਕੀਤੀ ਆ ਉਹ ਪਟੀਸ਼ਨ ਆ। ਹੁਣੇ ਮਾਰਚ 25 ਦੀ ਪਟੀਸ਼ਨ ਹੈਗੀ ਆ ਵੈਸਟ ਬੰਗਾਲ ਦੀ। ਤੋ ਹਰ ਕੇਸ ਅਗਰ CBI ਨੂੰ ਰੈਫਰ ਹੋ ਜਾਏਗਾ, ਤਾਂ ਸਟੇਟ ਦੇ ਜਿਹੜੀਆਂ ਆਪਣੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ, ਉਹ ਤਾਂ ਵਿਹਲੇ ਹੀ ਹੋ ਜਾਣਗੀਆਂ।
ਪਰ ਜੇ SIT ਕੋਈ ਰਿਪੋਰਟ ਬਣਾਉਂਦੀ ਹੈ, ਉਹਨਾਂ ਨੇ DGP ਸਾਹਿਬ ਨੂੰ ਦੇਣੀ ਹੈ।
ਨਹੀਂ, ਮੈਂ ਇਹ ਕਹਿ ਰਿਹਾ ਅਗਰ ਨਹੀਂ, ਮੈਂ ਮੰਨਦਾ ਨਹੀਂ, ਦੇਖੋ, ਅਗਰ ਆਨਰੇਬਲ ਹਾਈ ਕੋਰਟ ਇਹ ਕਹਿ ਦਿੰਦੀ ਆ ਕਿ ਜਿਹੜੀ SIT ਹੈਗੀ ਆ, ਉਹ ਸਾਨੂੰ ਆਨਸਰੇਬਲ ਹੋਏਗੀ, ਸਾਨੂੰ ਸਾਡੇ ਕੋਲੇ ਰਿਪੋਰਟਾਂ ਪੇਸ਼ ਕਰੇਗੀ, ਫਿਰ ਤਾਂ ਸਾਰਾ ਸਟੇਟ ਚੀਫ ਔਰ ਜਿਹੜਾ ਸਾਰਾ ਹੀ ਬਿਊਰੋਕਰੈਟਿਕ, ਪੁਲਿਸ ਬਿਊਰੋਕਰੈਟਿਕ ਪ੍ਰਬੰਧ ਆ, ਉਹ ਤਾਂ ਸਾਈਡ 'ਤੇ ਹੋ ਗਿਆ।
ਪਰਿਵਾਰ DGP ਸਾਹਿਬ ਦੇ ਉੱਪਰ ਵਿਸ਼ਵਾਸ ਨਹੀਂ ਰੱਖ ਰਿਹਾ ਹੈਗਾ।
ਅਗਰ ਇਸ ਤਰ੍ਹਾਂ ਦਾ ਕੋਈ ਵਾਇਆ ਮੀਡੀਆ ਅਪਰੂਵ ਹੋ ਜਾਂਦਾ ਦੋਨੇ ਪਾਰਟੀਆਂ ਦੇ ਵਕੀਲਾਂ ਨੂੰ ਕਿ ਠੀਕ ਹੈ, ਕਰੇਗੀ ਜਾਂਚ SIT, ਲੇਕਿਨ ਉਹ ਰਿਪੋਰਟ ਸਾਨੂੰ ਕਰੇਗੀ ਟਾਈਮ ਟੂ ਟਾਈਮ, ਇਸ ਤਰ੍ਹਾਂ ਦੀ ਡਾਇਰੈਕਸ਼ਨ ਆ ਸਕਦੀ ਹੈ।
ਯਾਨੀ ਕਿ ਇਹ ਇੱਦਾਂ ਦੀ ਡਾਇਰੈਕਸ਼ਨ ਆ ਸਕਦੀ ਹੈ, ਪ੍ਰੋਵੀਜ਼ਨ ਹੈਗੀ ਹੈ।
ਇਸ ਨਹੀਂ, ਹਾਈ ਕੋਰਟ ਦੇ ਕੋਲੇ ਤਾਂ ਸਾਰੀਆਂ ਡਿਸਕ੍ਰਿਸ਼ਨਰੀ ਪਾਵਰਸ ਨੇ ਜੀ।
ਜੀ।
ਹਾਈ ਕੋਰਟ ਸਾਰਾ ਕੁਝ ਕਰ ਸਕਦੀ ਹੈ।
ਜੀ।
ਜੇ ਉਹ ਠੀਕ ਸਮਝੇਗੀ, ਉਹਦੀ ਵਿਜ਼ਡਮ ਦੇ ਵਿੱਚ ਇਹ ਸਹੀ ਹੋਏਗਾ ਕਿ CBI ਨੂੰ ਟਰਾਂਸਫਰ ਕਰਨਾ ਬਣਦਾ, then ਉਹ CBI ਨੂੰ ਵੀ ਟਰਾਂਸਫਰ ਕਰ ਦੇਗੀ।
ਹੂੰ
ਜੇ ਉਹ CBI ਨੂੰ ਸਮਝਦੀ ਆ ਵੀ CBI ਦੀ ਬਜਾਏ ਕਿਸੇ ਹੋਰ ਸਟੇਟ ਦੇ ਵਿੱਚ ਵੀ ਭੇਜ ਸਕਦੀ ਹੈ, ਵੀ ਹਿਮਾਚਲ ਪੁਲਿਸ ਨੂੰ ਦੇ ਦੇਵੇ, UT police ਨੂੰ ਦੇ ਦੇ, ਚੰਡੀਗੜ੍ਹ ਵਾਲੀ ਨੂੰ, ਜਾਂ ਹਰਿਆਣਾ ਪੁਲਿਸ ਨੂੰ ਦੇ ਦੇਵੇ, ਜਾਂ ਖੁਦ ਜਿਹੜਾ ਹੈਗਾ ਉਹਨੂੰ ਮੋਨੀਟਰ ਕਰੇ, ਜਿਹੜੀ ਸਟੇਟ ਗੌਰਮੈਂਟ ਦੀ ਇਨਵੈਸਟੀਗੇਸ਼ਨ ਟੀਮ ਆ, ਉਹਦੀਆਂ ਸਾਰੀਆਂ ਰਿਪੋਰਟਾਂ ਨੂੰ ਆਪ ਮੋਨੀਟਰ ਕਰੇ, ਟਾਈਮ ਟੂ ਟਾਈਮ ਉਹ ਦੱਸੇ ਗਏ ਵਿਦਨ 1 ਮੰਥ, ਵਿਦਨ 2 ਮੰਥ ਸਾਨੂੰ ਤੁਸੀਂ ਰਿਪੋਰਟਾਂ ਪੇਸ਼ ਕਰਦੇ ਰਹਿਣਾ, ਤਾਂ ਫਿਰ ਉਹ ਵੀ ਇੱਕ ਤਰੀਕੇ ਦੀ ਬਹੁਤ ਇਫੀਕੇਸ਼ੀਅਸ, ਪ੍ਰਭਾਵਸ਼ਾਲੀ ਇਨਵੈਸਟੀਗੇਸ਼ਨ ਹੋਏਗੀ, ਜਿਹਦੇ ਵਿੱਚ ਕੋਈ ਵੀ ਪੁਲਿਸ ਆਫੀਸਰ ਇਸ ਤਰ੍ਹਾਂ ਰਾਈਟ ਲੈਫਟ ਨਹੀਂ ਹੋਏਗਾ।
ਹੂੰ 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 ਹੂੰ
ਜੇ IPS officer ਜਿਹੜੇ ਨੇ, ਉਹਨਾਂ ਦੇ ਅਗੇਂਸਟ ਕਨਵਿਕਸ਼ਨ ਹੋ ਗਈਆਂ, ਠੀਕ ਹੈ ਨਹੀਂ? ਦਵਿੰਦਰ ਸਿੰਘ ਕਰਚਾ ਸੀ, ਸਪੋਰਟਸ ਪਲੇਅਰ ਸੀ, SSP ਸੀ, ਤੇ ਮੋਗਾ ਸੈਕਸ ਸਕੈਂਡਲ ਕਾਰ ਦੇ ਵਿੱਚ ਕਨਵਿਕਸ਼ਨ ਹੋਈ ਹੈ ਉਹਨਾਂ ਨੂੰ, ਤੇ ਉਹ ਵੀ ਤਾਂ ਸਟੇਟ ਪੁਲਿਸ ਨੇ ਕੀਤੀ ਹੈ।
ਜਦੋਂ ਇਦਾਂ ਦੀ ਜਾਂਚ ਹੁੰਦੀ ਹੈ, ਉਸ ਦਰਮਿਆਨ ਜੇ ਪੀੜਤ ਪਰਿਵਾਰ ਨੂੰ ਧਮਕੀਆਂ ਮਿਲਦੀਆਂ ਨੇ, ਉਹਦਾ ਪ੍ਰਭਾਵ ਵੀ ਪੈਂਦਾ ਹੈਗਾ?
ਨਹੀਂ, that is a separate issue. ਜੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਮਿਲਦੀਆਂ ਨੇ ਧਮਕੀਆਂ, ਉਹਦੇ ਲਈ ਉਹ ਵੱਖਰਾ High court ਦੇ ਵਿੱਚ ਜਾ ਕੇ ਪਟੀਸ਼ਨ ਲਗਾ ਸਕਦੇ ਆ, ਆਪਣੇ ਗੁਹਾਰ ਲਗਾ ਸਕਦੇ ਆ, ਤੇ ਉਹ ਸਟੇਟ ਗੌਰਮੈਂਟ ਜਾਂ ਕੋਈ ਵੀ ਸੈਂਟਰਲ ਗੌਰਮੈਂਟ ਦੀਆਂ ਫੋਰਸਿਸ ਦੀ ਮੰਗ ਕਰ ਸਕਦੇ ਆ ਇਸ ਤਰ੍ਹਾਂ ਦੀ।
ਵੱਖਰੀ ਲੱਗੂਗੀ। ਜੀ।
ਤੇ ਫਿਰ ਦੂਜੀ ਗੱਲ ਇਹ ਵੀ ਹੈ, ਜਿਹੜਾ ਬੰਦਾ ਉਹ ਤਾਂ ਦੇਖੋ, it is a matter of investigation ਕਿ ਕੌਣ ਕਰ ਰਿਹਾ, ਇਲੈਕਟ੍ਰੋਨਿਕ ਮੀਡੀਆ ਨਾਲ ਕਰ ਰਿਹਾ, ਕਿੱਥੋਂ ਆ ਰਹੀ ਹੈ, ਕੀ ਕੀ ਉਹਦੇ ਪਿੱਛੇ ਫੋਰਸਿਸ ਹੈਗੀਆਂ ਨੇ। ਉਹਨਾਂ ਦੇ ਅਗੇਂਸਟ ਜੇ ਉਹ ਇੰਪਲਾਈਜ਼ ਹੈਗੇ ਆ, ਡਿਸਮਿਸਲ ਵੀ ਹੋ ਸਕਦੀ ਹੈ ਉਹਨਾਂ ਦੀ। ਜਿੰਨੀ ਦੇਰ ਤੱਕ ਤੁਸੀਂ ਜੌਬ 'ਚ ਹੋ, ਉਨੀ ਦੇਰ ਤੱਕ ਇਹ ਆਪਣਾ ਪ੍ਰਭਾਵ ਦਿਖਾ ਸਕਦੇ ਹੋ ਨਾ। ਤੇ 311 ਆਰਟੀਕਲ ਦੇ ਥੱਲੇ ਸਿੱਧੀ ਡਿਸਮਿਸਲ ਕਰ ਸਕਦੀ ਹੈ ਸਟੇਟ ਗੌਰਮੈਂਟ ਉਹਨਾਂ ਦੀ, ਜੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨਗੇ।
ਜੀ
ਤਾਂ I don't think ਕਿ ਇਸ ਤਰ੍ਹਾਂ ਦਾ ਉਹ ਆਪਣਾ ਕੈਰੀਅਰ ਖਰਾਬ ਕਰਨਗੇ ਕੋਈ ਵੀ ਬੰਦਾ, ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਹੋਏਗਾ। ਤੋ ਜਿਹੜੀਆਂ ਜ਼ਿਆਦਾ ਤੋਂ ਜ਼ਿਆਦਾ ਵੱਡੀ ਜਿਹੜੀ ਇਹਦੇ ਵਿੱਚ ਸੈਕਸ਼ਨ ਲੱਗੀ ਹੋਈ ਆ, ਉਹ 351(2) ਆ, ਜਿਹਦੇ ਵਿੱਚ 7 ਸਾਲ ਦੀ ਕੈਦ ਆ।
ਜੀ।
ਉਹ ਵੱਡੀ ਸੈਕਸ਼ਨ ਆ ਇਸ ਦੇ ਵਿੱਚ, ਅਤੇ ਜਿਹਦੀ CBI ਵੀ ਇਨਵੈਸਟੀਗੇਸ਼ਨ ਕਰ ਸਕਦੀ ਹੈ, ਅਗਰ High court ਦੀ ਵਿਜ਼ਡਮ ਦੇ ਵਿੱਚ ਇਹ ਆਰਡਰ ਪਾਸ ਹੋ ਜਾਂਦਾ ਤਾਂ।
ਪਰਿਵਾਰ ਕਹਿੰਦਾ ਕਿ ਗ੍ਰਿਫਤਾਰੀ 'ਚ ਦੇਰੀ ਕਿਉਂ ਹੋ ਰਹੀ ਹੈ, ਜਦੋਂ ਤੁਸੀਂ FIR ਦਰਜ ਕਰਤੀ, ਧਾਰਾਵਾਂ ਲਗਾਤੀਆਂ? ਇਸ ਦੇ ਉੱਪਰ ਵੀ ਮਾਮਲਾ ਜਿਹੜਾ ਹੈਗਾ ਹੋਰ ਸਖਤ ਹੋ ਸਕਦਾ High court ਵੱਲੋਂ?
ਦੇਖੋ, ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਜਦੋਂ ਤੁਹਾਡੇ 'ਤੇ FIR ਹੋ ਜਾਂਦੀ ਹੈ ਮੰਨ ਲਓ, ਅਤੇ ਕੋਗਨਾਈਜ਼ੇਬਲ ਅਫੈਂਸ ਹੁੰਦਾ, ਤਾਂ ਉਸ ਦੇ ਵਿੱਚ Lalita Kumari versus State of UP case ਇਹ ਕਹਿੰਦਾ ਕਿ ਕੋਗਨਾਈਜ਼ੇਬਲ ਕੇਸ ਵਿੱਚ ਤੁਸੀਂ ਕੁਛ ਨਹੀਂ ਹੋਰ ਕਰਨਾ, you put the person in behind the bars, ਤੁਸੀਂ ਉਹਨਾਂ ਦੀ ਅਰੈਸਟ ਪਾਓ, ਠੀਕ ਹੈ ਨਹੀਂ?
ਹੂੰ ਹੂੰ
ਉਹ ਅਰੈਸਟ ਪਾਉਣ ਤੋਂ ਬਾਅਦ ਅੱਗੇ ਤੁਸੀਂ ਇਨਵੈਸਟੀਗੇਸ਼ਨ ਕਰੋ ਜੋ ਕਰਨੀ ਹੈ।
ਹੂੰ
ਲੇਕਿਨ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜੱਜਮੈਂਟਸ ਵੀ ਨੇ ਜਿਨ੍ਹਾਂ ਦੇ ਵਿੱਚ ਕੇਸ ਦੀ ਇਫੀਕੇਸੀ ਇਸ ਤਰ੍ਹਾਂ ਦੀ ਹੁੰਦੀ ਆ, ਜਿਹਦੇ ਵਿੱਚ ਉਹ ਇਹ ਕਹਿੰਦੇ ਆ ਕਿ you do your preliminary inquiry, ਤੋਂ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਬਾਅਦ ਤੁਸੀਂ ਬੰਦੇ ਦੀ ਅਰੈਸਟ ਪਾਓ। ਤੋ ਕ੍ਰਿਮੀਨਲ ਲਾਅ ਜਿਹੜਾ ਹੈਗਾ ਨਾ, ਇਹਦੇ ਵਿੱਚ ਡਿਸਕ੍ਰਿਸ਼ਨ ਬਹੁਤ ਨੇ। ਤੋ ਕਿਸੇ ਪਾਰਟੀਕੂਲਰ ਕੇਸ ਦੇ ਵਿੱਚ ਸਿੱਧੀ ਅਰੈਸਟ ਮਾਰਦੇ ਆ ਚੱਕ ਕੇ, ਕਿਸੇ ਪਾਰਟੀਕੂਲਰ ਕੇਸ ਦੇ ਵਿੱਚ ਕਹਿ ਰਹੇ ਆ ਜੀ ਕਿ ਸੀਨੀਅਰ ਆਫੀਸਰ ਜਿਹੜਾ ਹੈਗਾ ਉਹ ਇਹਨੂੰ ਇਨਵੈਸਟੀਗੇਟ ਕਰ ਰਿਹਾ, ਤੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਆਏਗਾ, ਇਹਨਾਂ ਦਾ ਕੋਈ ਰੋਲ ਆਏਗਾ, ਤਾਂ ਅਸੀਂ ਫੇਰ ਅਰੈਸਟ ਕਰਾਂਗੇ।
ਹੂੰ ਯਾਨੀ ਕਿ ਸਿੱਧੇ ਤੌਰ 'ਤੇ
ਕ੍ਰਿਮੀਨਲ ਲਾਅ ਜਿਹੜਾ ਹੈਗਾ ਨਾ ਜੀ, ਇਤਨਾ ਸਟ੍ਰੇਟ ਫਾਰਵਰਡ ਤੇ ਕੈਟੇਗੋਰੀਕਲ ਨਹੀਂ ਹੈ ਕਿ ਸਾਰਿਆਂ ਦੇ ਉੱਤੇ ਐਵੇਂ ਲਗਾ ਦਿਓ।
ਹੂੰ
ਇਹਦੇ ਵਿੱਚ ਪੁਲਿਸ ਕੋਲੇ ਬਹੁਤ ਐਂਪਲ ਪਾਵਰਸ ਨੇ, ਜਿਹਦੇ ਵਿੱਚ ਕਿਸੇ ਕੇਸ ਵਿੱਚ ਕੁਝ ਕਰ ਲੈਂਦੇ ਆ, ਕਿਸੇ ਕੇਸ ਵਿੱਚ ਕੁਝ ਕਰ ਲੈਂਦੇ ਆ। ਜਦੋਂ ਕੇਸ ਕੋਰਟ ਦੇ ਵਿੱਚ ਜਾਂਦਾ, ਉਹਦੇ ਵਿੱਚ ਕਹਿ ਦਿੰਦੇ ਆ ਜੀ ਇਸ ਕੇਸ ਦੇ ਵਿੱਚ ਪਾਰਟੀਕੂਲਰ ਇਸ ਕਰਕੇ ਦੀ ਲੋੜ ਸੀ, ਇਸ ਕੇਸ ਦੇ ਵਿੱਚ ਲੋੜ ਨਹੀਂ ਸੀ। ਤੋ there is ਅਨਬ੍ਰਿਡਲਡ ਪਾਵਰਸ, ਜਿਹਦੇ ਕਾਰਨ ਜਿਹੜਾ ਹੈਗਾ ਕ੍ਰਿਮੀਨਲ ਲਾਅ ਦੇ ਵਿੱਚ ਪੁਲਿਸ ਨੂੰ ਆਹ ਜਿਹੜਾ ਨਵੇਂ ਕਾਨੂੰਨ ਆਏ ਨੇ ਤਿੰਨ criminal ਦੇ, ਇਹਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਪਾਵਰਸ ਜਿਹੜੀਆਂ ਪੁਲਿਸ ਨੂੰ ਦੇਤੀਆਂ।
BNS ਜੀ।
Almost Indian state is a police state, ਥੋੜ੍ਹਾ ਮੋਟਾ ਮਾਰਜਨਲੀ ਛੋੜ ਕੇ। ਅਤੇ ਜਿਹੜੀਆਂ ਰੀਜਨਲ ਸਰਕਾਰਾਂ ਨੇ, ਉਹਨਾਂ ਦੇ ਵਿੱਚ ਵੀ ਪੁਲਿਸ ਦੀਆਂ ਪਾਵਰ ਜ਼ਿਆਦਾ ਨੇ। ਮਤਲਬ ਕਿ 20-25 ਗੁਣਾ ਪਾਵਰ ਪੁਰਾਣੇ ਕਾਨੂੰਨਾਂ ਤੋਂ ਵਧਾ ਤੀਆਂ ਪੁਲਿਸ ਨੂੰ।
So therefore individual liberty is at minimum stake.
ਹੁਣ ਇਹ ਦੱਸੋ ਕਿ ਇਹ ਸਾਰੇ ਮਾਮਲੇ ਦੇ ਵਿੱਚ ਜਿਹੜੇ ਚਾਰ ਪੁਲਿਸ ਇੰਸਪੈਕਟਰਾਂ ਦੇ ਨਾਮ ਆਏ ਆ, ਉਹਨਾਂ 'ਚ ਇੱਕ ਪੁਲਿਸ ਇੰਸਪੈਕਟਰ ਮਿਸਟਰ ਰੋਣੀ ਨੇ ਆਪਣੇ ਵੱਲੋਂ High court ਤੋਂ ਅਪਰੋਚ ਕੀਤੀ ਹੈ ਤੇ 3 ਦਿਨਾਂ ਵਾਸਤੇ ਉਹਨਾਂ ਦੀ ਗ੍ਰਿਫਤਾਰੀ 'ਤੇ ਵੀ ਰੋਕ ਲੱਗ ਗਈ ਹੈ। ਉਸ 'ਚ ਲੱਗਦਾ ਕੁਝ ਹੋਰ ਵਾਧਾ ਹੋਏਗਾ ਜਾਂ ਕਿ ਜਿਹੜੀ ਕੋਰਟ 'ਚ ਪਹਿਲਾਂ ਚੱਲ ਰਿਹਾ ਹੈਗਾ ਮਸਲਾ, ਉਹ ਸਖਤ ਹੋਏਗੀ?
ਉਹ ਦੇਖੋ, ਇਸ ਤਰ੍ਹਾਂ ਹੈਗਾ ਕਿ ਇਹ ਜਿਹੜੀ ਪਟੀਸ਼ਨ ਹੁੰਦੀ ਆ, ਇਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਆਪਣੀ ਗ੍ਰਿਫਤਾਰੀ ਦੇ ਅਗੇਂਸਟ ਪਟੀਸ਼ਨ ਪਾਈ ਹੋਏਗੀ। ਇਹਦੇ ਵਿੱਚ ਉਹਨਾਂ ਨੇ ਕਈ ਦਫਾ ਤਾਂ ਇਹ ਕਹਿ ਦਿੰਦੇ ਆ ਕਿ ਗ੍ਰਿਫਤਾਰ ਕਰਨ ਤੋਂ ਪਹਿਲਾਂ ਇਹਨੂੰ 7 ਦਿਨ ਦਾ ਨੋਟਿਸ ਦਿੱਤਾ ਜਾਵੇ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾਵੇ। ਪਰ ਉਹ ਪਟੀਸ਼ਨ ਦੇ ਵਿੱਚ ਵਿਕਟਮ ਪਾਰਟੀ ਜਿਹੜੀ ਆ, ਉਹ ਸ਼ਾਮਲ ਨਹੀਂ ਹੋਈ ਹੋਊਗੀ। ਵਿਕਟਮ ਪਾਰਟੀ ਨੂੰ ਪਤਾ ਨਹੀਂ ਹੁੰਦਾ। ਹੁਣ ਅਗਲੀ ਡੇਟ ਦੇ ਵਿੱਚ ਵਿਕਟਮ ਪਾਰਟੀ ਉਹਦੇ ਵਿੱਚ ਪਾਰਟੀ ਬਣ ਸਕਦੀ ਹੈ ਉਸ ਪਟੀਸ਼ਨ ਦੇ ਵਿੱਚ, ਜਦੋਂ ਹੀਅਰਿੰਗ ਹੋਏਗਾ 3 ਦਿਨਾਂ ਤੋਂ ਬਾਅਦ, ਤੇ ਉਹ ਆਪਣਾ ਆਰਗੂਮੈਂਟ, ਆਪਣਾ ਪੱਖ ਜਿਹੜਾ ਹੈਗਾ ਰੱਖ ਸਕਦੇ ਆ ਕਿ ਇਹਨਾਂ ਨੂੰ ਜਿਹੜਾ 3 ਦਿਨ ਦੀ ਇਹ ਦਿੱਤੀ ਗਈ ਹੈ ਰਿਲੀਫ ਜਾਂ ਫਰਦਰ ਜਿਹੜਾ ਕੋਈ ਰਿਲੀਫ ਦਿੱਤਾ ਜਾ, ਉਹ ਰਿਲੀਫ ਜਿਹੜਾ ਹੈਗਾ ਉਹ ਸਾਨੂੰ ਵੀ ਸੁਣੋ, ਉਹਦੇ ਵਿੱਚ ਸਾਡਾ ਪੱਖ ਵੀ ਸੁਣੋ, ਫਿਰ ਜਿਹੜਾ ਹੈਗਾ ਇਹਨਾਂ ਨੂੰ ਕੋਈ ਫਰਦਰ ਕੋਈ ਰਿਲੀਫ ਜੋ ਬਣਦਾ ਹੈਗਾ ਉਹ ਗ੍ਰਾਂਟ ਕਰੋ, ਪਰ ਸਾਡੀ ਐਬਸੈਂਸ ਦੇ ਵਿੱਚ ਇਹ ਰਿਲੀਫ ਜਿਹੜਾ ਗ੍ਰਾਂਟ ਨਾ ਕੀਤਾ ਜਾਵੇ। ਤੇ ਉਹ ਪਟੀਸ਼ਨ ਦੇ ਵਿੱਚ ਉਹ ਵੀ ਸ਼ਾਮਲ ਹੋ ਸਕਦੇ ਤੇ ਮੋਸਟ ਲਾਈਕਲੀ ਉਹਨਾਂ ਨੂੰ ਅਲਾਉ ਕੀਤਾ ਜਾਏਗਾ ਕਿ ਤੁਸੀਂ ਆਪਣਾ ਪੱਖ ਦੱਸ ਦਿਓ।
ਇਹ ਤਾਂ ਗੱਲ ਹੋਈ ਸਾਰੀ ਕੋਰਟ ਮੈਟਰ ਦੀ। ਇਸ ਤੋਂ ਇਲਾਵਾ ਜੇ ਤੁਸੀਂ ਪੂਰਾ ਪੱਖ ਦੇਖਦੇ ਹੋ, ਪੂਰੇ ਪੱਖ ਦੇ ਵਿੱਚ SSPNanakSingh ਦੀ ਭੂਮਿਕਾ ਕਿੰਨੀ ਕੁ ਬਿਹਤਰ ਰਹੀ ਹੈ?
ਇਹ ਦੇਖੋ, ਇਹ ਕੇਸ ਨਾ ਵੱਖ-ਵੱਖ ਸਟੇਜਸ ਦੇ ਉੱਤੇ ਨਾ ਥੋੜ੍ਹਾ ਜਿਹਾ ਫਲਕਚੁਏਟ ਹੋਇਆ। ਕਦੇ-ਕਦੇ ਇਹ ਲੱਗਿਆ ਵਿੱਚ ਵਿੱਚ ਇਸ ਦੇ ਕਿ ਸ਼ਾਇਦ ਨੈਗੋਸ਼ੀਏਸ਼ਨ ਹੋ ਜਾਏਗਾ, ਕਦੇ-ਕਦੇ ਵਿੱਚ ਵਿੱਚ ਇਹ ਲੱਗਿਆ ਕਿ ਸ਼ਾਇਦ ਪਾਰਟੀਆਂ ਆਪਸ ਦੇ ਵਿੱਚ ਮੰਨ ਜਾਣਗੀਆਂ, ਫਿਰ ਵਿੱਚ ਵਿੱਚ ਇਹ ਆ ਗਿਆ ਕਿ ਨਹੀਂ, ਇਹ ਆਪਸ ਦੇ ਵਿੱਚ ਡੈਡਲੌਕ ਹੋ ਗਿਆ, ਫਸ ਗਿਆ ਇਹ ਆਪਸ ਦੇ ਵਿੱਚ ਮਾਮਲਾ। ਤੋ ਜਿਹੜਾ ਆਫੀਸਰ ਸੀ ਡਿਸਟ੍ਰਿਕਟ ਪੁਲਿਸ ਚੀਫ, ਉਹਨਾਂ ਦੇ ਵੀ ਇਸੇ ਤਰੀਕੇ ਨਾਲ ਫਲਕਚੁਏਸ਼ਨ ਹੋਈਆਂ। ਜਦੋਂ ਕਦੇ ਉਹਨਾਂ ਨੂੰ ਇਹ ਲੱਗਦਾ ਸੀ ਜਾਂ ਵਿੱਚ ਬੰਦੇ ਇਸ ਤਰ੍ਹਾਂ ਕਰਦੇ ਸੀ ਕਿ ਆਪਸ 'ਚ ਨੈਗੋਸ਼ੀਏਟ ਹੋ ਜਾਏਗਾ, ਐਮੀਕੇਬਲੀ ਕੋਰਡਲੀ ਹੋ ਜਾਏਗਾ, ਤਾਂ ਉਹਨਾਂ ਨੇ ਉਸ ਤਰ੍ਹਾਂ ਦਾ ਐਟੀਟਿਊਡ ਰੱਖ ਲਿਆ। ਜਦੋਂ ਇਹ ਡੈਡਲੌਕ ਦੇ ਵਿੱਚ ਫਸ ਗਿਆ, ਫਿਰ ਇਹ ਉਸ ਤਰ੍ਹਾਂ ਦਾ ਹੋ ਗਿਆ। ਤੋ ਚੀਜ਼ਾਂ ਜਿਹੜੀਆਂ ਨੇ ਨਾ ਆਪਸ ਦੇ ਵਿੱਚ ਕਈ ਥਾਵਾਂ ਦੇ ਉੱਤੇ ਫਸੀਆਂ। ਜਦੋਂ ਐਜੀਟੇਸ਼ਨ ਚੱਲ ਰਹੀ ਸੀ, ਉਦੋਂ ਇਹ ਜਿਹੜੀਆਂ ਡਿਮਾਂਡ ਸੀ ਨਾ, ਇਹ ਵੀ ਫਲਕਚੁਏਟ ਹੋਈਆਂ। ਡਿਮਾਂਡ ਇਹ ਸੀ ਕਿ ਅਨਨੋਨ ਦੇ ਅਗੇਂਸਟ ਨਹੀਂ ਹੋਣਾ ਚਾਹੀਦਾ ਤੇ ਇਹਦੇ ਵਿੱਚ ਜਿਹੜੀ ਕੰਪਲੇਂਟ ਢਾਬੇ ਵਾਲੇ ਵੱਲੋਂ ਕੀਤੀ ਸੀ, ਉਹਦੀ FRI ਹੋਈ ਵੀ ਹੈ, ਸਾਡੀ ਵੀ ਕੰਪਲੇਂਟ ਹੋਣੀ ਚਾਹੀਦੀ ਹੈ ਤੇ ਨੋਨ ਬੰਦੇ ਆ ਜਿਹੜੇ, ਉਹਨਾਂ ਦੇ ਅਗੇਂਸਟ ਅਸੀਂ ਲਿਖਾਵਾਂਗੇ, ਉਹਨਾਂ ਦੇ ਅਗੇਂਸਟ ਹੋਣੀ ਚਾਹੀਦੀ ਹੈ। ਜਦੋਂ ਉਹ ਸਾਰੇ ਹੋ ਗਿਆ ਉਸ ਤਰ੍ਹਾਂ ਦਾ, ਤਾਂ ਐਕਸਪੈਕਟੇਸ਼ਨ ਇਹ ਸੀਗੀ ਵੀ ਸ਼ਾਇਦ ਇਹਦੇ 'ਤੇ ਜਿਹੜੀ ਵਿਕਟਮ ਪਾਰਟੀ ਆ ਉਹ ਸੈਟਿਸਫਾਈ ਹੋ ਜਾਏਗੀ। ਫਿਰ ਉਹਨਾਂ ਨੇ ਇਸ ਤੋਂ ਅੱਗੇ ਜਿਹੜਾ ਹੈਗਾ ਨਾ ਭਰੋਸਾ ਪ੍ਰਗਟ ਕੀਤਾ ਕਿ ਸਾਨੂੰ ਤਾਂ ਜੀ SSP ਜਿਹੜੇ ਹੈਗੇ ਆ ਉਹਨਾਂ ਦੀ ਵਰਕਿੰਗ ਦੇ ਉੱਤੇ ਭਰੋਸਾ ਨਹੀਂ ਹੈ, ਫਿਰ ਸਾਨੂੰ ਸਟੇਟ ਪੁਲਿਸ ਦੇ ਉੱਤੇ ਹੀ ਭਰੋਸਾ ਨਹੀਂ ਹੈ। ਫਿਰ ਦੋ ਚੀਜ਼ਾਂ ਪੈਰਲਲ ਚੱਲੀਆਂ। ਇੱਕ ਤਾਂ ਉਹਨਾਂ ਨੇ 31 ਤਰੀਕ ਨੂੰ ਭਗਵੰਤ ਮਾਨ ਜੀ ਦਾ ਲਿਆ ਵੀ ਉਹਨਾਂ ਦੇ ਨਾਲ ਸਾਡੀ ਮੀਟਿੰਗ ਆ, ਪੈਰਲਲ ਹੀ ਉਹਨਾਂ ਨੇ High court ਦੇ ਵਿੱਚ ਪਟੀਸ਼ਨ ਪਾਤੀ ਤੋ ਜੇ ਸਟੇਟ ਗੌਰਮੈਂਟ ਦੇ ਚੀਫ ਮਿਨਿਸਟਰ ਨੇ ਤੁਹਾਨੂੰ ਦਿੱਤਾ ਹੋਇਆ ਸਮਾਂ, ਤੁਸੀਂ ਉਸੇ ਲਾਈਨ ਦੇ ਉੱਤੇ ਚੱਲ ਰਹੇ ਹੋ, ਐਟ the same time ਤੁਸੀਂ ਦੂਸਰੀ ਲਾਈਨ ਦੇ ਉੱਤੇ ਵੀ ਚੱਲ ਰਹੇ ਹੋ। ਇਹਦਾ ਮਤਲਬ ਇਹ ਹੈ ਵੀ ਤੁਸੀਂ ਪੋਲੀਟੀਕਲੀ ਵੀ ਦੇਖ ਰਹੇ ਹੋ, ਜੇ ਇੱਧਰੋਂ ਪੋਸੀਬਲ ਹੈਗਾ ਤਾਂ ਇੱਧਰੋਂ ਹੋ ਜਾਵੇ, ਅਗਰ ਨਹੀਂ ਹੁੰਦਾ ਤਾਂ ਅਸੀਂ ਜਿਹੜਾ ਹੈਗਾ
ਉਹ ਤਾਂ ਰੱਖਿਆ ਮੰਤਰੀ ਕੋਲ ਵੀ ਗਏ ਨੇ, ਉਹ ਤਾਂ ਸੈਂਟਰ ਦੇ ਰੱਖਿਆ ਮੰਤਰੀ ਕੋਲ ਵੀ ਜਾ ਕੇ ਆਏ ਨੇ।
ਡੈਫੀਨੇਟਲੀ High court ਦੇ ਵਿੱਚ ਜਿਹੜਾ ਹੈਗਾ ਤਾਂ ਉਹਦੇ ਵਿੱਚ ਵੀ ਜਿਹੜਾ ਹੈਗਾ ਅਸੀਂ ਦੇਖਾਂਗੇ। ਤੋ ਜਿਹੜੀਆਂ ਫਲਕਚੁਏਸ਼ਨਸ ਨੇ ਨਾ, ਉਹ ਵੱਖ-ਵੱਖ ਸਟੇਜਿਸ ਦੇ ਉੱਤੇ ਆਉਂਦੀਆਂ ਰਹੀਆਂ ਨੇ। ਹਾਂ, ਥੋੜ੍ਹੀ ਜਿਹੜੀ delay of the FIR ਹੋਈ ਆ ਜਾਂ ਜਿਹੜਾ ਨਾਨਕ ਸਿੰਘ ਜੀ ਦਾ ਆਪਣੇ ਮੁਲਾਜ਼ਮਾਂ ਦੇ ਪ੍ਰਤੀ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਹਾਰਡ ਐਟੀਟਿਊਡ ਹੋਣਾ ਚਾਹੀਦਾ ਸੀ, ਉਹ ਸ਼ਾਇਦ ਇਸ ਕਰਕੇ ਵੀ ਨਾ ਹੋਇਆ ਹੋਵੇ ਕਿ ਨਿਗੋਸ਼ੀਏਸ਼ਨ ਦੇ ਚਾਂਸਸ ਵਿੱਚ ਪੈ ਗਏ ਸੀ। ਇਹ ਲੱਗਦਾ ਸੀਗਾ ਕਿ ਕੁਝ ਇੱਕ ਜਾਣਕਾਰ ਬੰਦੇ ਜਿਹੜੇ ਹੈਗੇ ਆ, ਉਹ ਆਪਸ ਦੇ ਵਿੱਚ ਸੁਲ੍ਹਾ ਸਫਾਈ ਕਰਾ ਦੇਣਗੇ।
ਪਰ ਨਾਨਕ ਸਿੰਘ ਜੀ ਦਾ ਜਿਹੜਾ ਐਫੀਡੇਵਿਟ ਦਾਇਰ ਹੋਇਆ, ਉਹਦੇ 'ਚ ਤਾਂ ਉਹਨਾਂ ਨੇ ਕੁਛ ਹੋਰ ਲਿਖਤਾ ਕਿ ਮੈਨੂੰ 12 ਵਜੇ ਤੱਕ ਪਤਾ ਨਹੀਂ ਲੱਗਾ ਜੀ, ਮੈਂ ਕਿਸਾਨਾਂ ਦਾ ਧਰਨਾ ਚੱਕਣਾ ਸੀ, ਉੱਧਰ ਉਲਝੇ ਹੋਏ ਸੀ।
ਉਹਦੇ 'ਚ ਡਿਸਕ੍ਰਿਪੈਂਸੀਜ਼ ਨੇ, ਉਹਦੇ ਵਿੱਚ ਡਿਸਕ੍ਰਿਪੈਂਸੀਜ਼ ਹੈਗੀਆਂ ਨੇ। ਉਹਦਾ ਕੋਗਨੀਜੈਂਸ ਜਿਹੜਾ ਆਨਰੇਬਲ High court ਨੇ ਲਿਆ ਤੇ ਹੋ ਸਕਦਾ ਇਸ ਸੰਬੰਧ ਦੇ ਵਿੱਚ SSP Patiala ਦੇ ਖਿਲਾਫ ਕੋਈ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੋਈ ਆਰਡਰ ਵੀ ਪਾਸ ਕਰ ਸਕਦੇ ਆ Honourable High Court, and it is a very big thing ਕਿ ਤੁਸੀਂ High court ਦੇ ਅੱਗੇ ਇੱਕ ਐਫੀਡੇਵਿਟ ਦੇ ਰਹੇ ਹੋ, ਉਹਦੇ ਵਿੱਚ ਫੈਕਚੁਅਲੀ ਇਨਕਰੈਕਟ ਆ ਉਹ, ਤਾਂ ਉਸ ਸੰਬੰਧ ਦੇ ਵਿੱਚ ਉਹ ਸੀਰੀਅਸ ਹੋ ਸਕਦੇ ਆ, ਕੰਟੈਂਪਟ ਨੋਟਿਸ ਵੀ ਇਸ਼ੂ ਹੋ ਸਕਦਾ ਜਾਂ ਡਿਪਾਰਟਮੈਂਟ ਨੂੰ ਵੀ ਉਹ ਕਹਿ ਸਕਦੇ ਆ ਕਿ ਇਹਨਾਂ ਦੇ ਅਗੇਂਸਟ ਐਡਮਿਨਿਸਟ੍ਰੇਟਿਵ ਐਕਸ਼ਨ ਜਿਹੜਾ ਕਿ ਲਿਆ ਜਾਵੇ, ਕਿ ਇਹਨਾਂ ਨੇ ਇੱਕ ਤਰੀਕੇ ਨਾਲ it tantamounts to perjury, ਕਿ ਸਹੀ ਫੈਕਟਸ ਜਿਹੜੇ ਆ ਕੋਰਟ ਦੇ ਸਾਹਮਣੇ ਨਹੀਂ ਲਿਆਂਦੇ, ਤਾਂ ਉਹਨਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ High court ਕੋਲੋਂ ਵੱਧ ਸਕਦੀਆਂ ਨੇ, ਅਗਰ ਮਤਲਬ ਕਿ ਇਸ ਚੀਜ਼ ਨੂੰ ਹੋਰ ਇਹਦੀ ਇੰਟੈਂਸਿਟੀ ਵੱਧ ਗਈ ਤਾਂ।
ਕਿਉਂਕਿ ਕੋਰਟ ਨੇ ਕਹਿ ਤਾ ਸਾਫ਼ ਤੌਰ 'ਤੇ ਕਿ ਸਾਰੀ ਕਾਲ ਡਿਟੇਲਸ ਲੈ ਕੇ ਆਓ, ਚਾਹੇ WhatsApp ਕਾਲ ਹੈ, ਚਾਹੇ ਰੈਗੂਲਰ ਕਾਲ ਹੈ, ਕਿੰਨੀ FIR 13-14 ਰਾਤ ਦੇ ਦਰਮਿਆਨੀ ਸਮੇਂ 'ਚ ਹੋਈਆਂ ਨੇ, ਉਹ ਦੱਸੀਆਂ ਜਾਣ।
ਉਹਦੇ ਵਿੱਚ ਕੰਟਰਾਡਿਕਸ਼ਨ ਆ ਜਾਣਗੀਆਂ। ਜੋ ਹਲਫੀਆ ਬਿਆਨ ਦਿੱਤਾ ਹੋਇਆ, ਉਹਦੇ ਵਿੱਚ ਹੋ ਸਕਦਾ ਹੈ ਕਿ ਬਹੁਤ ਸਾਰੀਆਂ ਕੰਟਰਾਡਿਕਸ਼ਨ ਜਾਣ। ਉਹ ਇੱਕ ਬਹੁਤ ਪ੍ਰੋਬਲਮ ਜਿਹੜੀ ਹੈ, ਅਗਰ High court ਨੇ ਬਹੁਤ ਸੀਰੀਅਸਲੀ ਲੈ ਲਿਆ, ਜਿਹੜਾ ਕਿ ਯੂਜੂਅਲੀ ਲੈਂਦੀ ਆ, ਤਾਂ ਫਿਰ ਜਿਹੜੀਆਂ ਨਾਨਕ ਸਿੰਘ ਜੀ ਦੀਆਂ ਮੁਸੀਬਤਾਂ ਜਿਹੜੀਆਂ ਨੇ ਥੋੜ੍ਹੀਆਂ ਵੱਧ ਸਕਦੀਆਂ।
ਬਸ ਲਾਸਟ ਕੁਐਸਚਨ ਹੈ ਕਿ ਹੁਣ ਲੱਗਦਾ ਕਿ CBI ਦੇ ਐਂਟਰ ਹੋਣ ਦੇ ਚਾਂਸ ਵਧੇ ਨੇ?
ਨਹੀਂ, ਇਹ ਤਾਂ ਨਹੀਂ ਮੈਂ ਕਹਿ ਸਕਦਾ, ਕਿਉਂਕਿ it all depend upon the wisdom of the Honourable High Court. ਪਰ ਜਿੱਥੋਂ ਤੱਕ ਮੇਰਾ ਆਪਣਾ ਐਕਸਪੀਰੀਅੰਸ ਤੇ ਸਮਝ ਕੰਮ ਕਰਦੀ ਆ ਕਿ ਇਸ ਤਰ੍ਹਾਂ ਦੀ ਸੋਲੀਟਰੀ ਐਗਜ਼ਾਮਪਲ ਜਿਹੜੀ ਹੈਗੀ ਆ, ਉਹਦੇ ਬੇਸਿਸ ਦੇ ਉੱਤੇ ਬਹੁਤ ਰੇਅਰ ਚਾਂਸ ਨੇ ਕਿ CBI ਨੂੰ ਮੈਟਰ ਜਿਹੜਾ ਹੈਗਾ ਉਹ ਰੈਫਰ ਹੋਵੇ। ਹਾਂ, ਇਹ ਹੋ ਸਕਦਾ ਕਿ CBI ਨੂੰ ਮੈਟਰ ਰੈਫਰ ਕਰਨ ਦੀ ਬਜਾਏ ਕੋਈ ਹੋਰ ਏਜੰਸੀ ਜਿਹੜੀ ਹੈਗੀ ਆ, ਜੈਸੇ UT ਨੂੰ ਭੇਜਤਾ ਜਾਂ ਹਿਮਾਚਲ ਪੁਲਿਸ ਕੋਲੋਂ ਕਰਾ ਲਿਆ ਜਾਂ ਹਰਿਆਣਾ ਪੁਲਿਸ ਕੋਲੋਂ ਕਰਾ ਲਿਆ ਜਾਂ ਕੋਈ High Court monitored SIT investigation ਕਰਾ ਲਈ ਕੋਈ ਹੋਰ। ਦੇਖੋ, ਜੋ ਕੁਝ ਮੈਂ ਕਹਿਣਾ, High court ਮੰਨ ਲਓ ਸਾਰਾ ਉਹੀ ਕੁਝ ਮੰਨ ਲਏ, ਜ਼ਰੂਰੀ ਨਹੀਂ ਹੁੰਦਾ, ਲੇਕਿਨ High court ਨੇ ਇੱਕੋ ਚੀਜ਼ ਦੇਖਣੀ ਆ ਕਿ ਫੇਅਰ ਔਰ ਇੰਪਾਰਸ਼ੀਅਲ ਟਰਾਇਲ ਕਿਵੇਂ ਪੋਸੀਬਲ ਆ। ਤੋ ਜੋ ਕੁਝ ਵੀ ਉਹਨਾਂ ਨੂੰ ਆਪਣੀ ਪਰਸੈਪਸ਼ਨ 'ਚ ਲੱਗੇਗਾ ਕਿ ਇਸ ਤਰੀਕੇ ਦੇ ਨਾਲ ਫੇਅਰ ਔਰ ਇੰਪਾਰਸ਼ੀਅਲ ਟਰਾਇਲ ਹੋ ਸਕਦਾ, ਇਹੀ ਵਿਕਟਮ ਦੀ ਡਿਮਾਂਡ ਆ। ਵਿਕਟਮ ਇਹ ਨਹੀਂ ਕਹਿੰਦਾ, ਵਿਕਟਮ ਇਹ ਕਹਿੰਦਾ ਕਿ ਫੇਅਰ ਟਰਾਇਲ ਹੋਵੇ, ਇੰਪਾਰਸ਼ੀਅਲ ਟਰਾਇਲ ਹੋਵੇ, ਕੋਈ ਵਿਟਨੈਸ ਦੇ ਇਨਫਲੂਐਂਸ ਨਾ ਹੋਣ ਜਾਂ ਕੋਈ ਹੋਰ ਇਸ ਦੇ ਵਿੱਚ ਐਕਸਟਰਨਲ ਫੈਕਟਰ ਜਿਹੜੇ ਆ ਉਹ ਨਾ ਆਉਣ। ਇਸ ਕਰਕੇ ਜਿਹੜਾ ਹੈਗਾ ਫੇਅਰ ਔਰ ਇੰਪਾਰਸ਼ੀਅਲ ਟ੍ਰਾਇਲ ਜਿਹੜਾ ਹੈਗਾ ਉਹ ਕੰਡਕਟ ਹੋਵੇ ਤੇ ਸਾਨੂੰ ਇਨਸਾਫ ਮਿਲੇ। ਇਹੀ ਜਿਹੜੇ ਅਕਿਊਜ਼ਡ ਨੇ ਉਹ ਚਾਹਣਗੇ ਕਿ ਫੇਅਰ ਟ੍ਰਾਇਲ ਹੋਵੇ, ਤੇ ਮਾਨਯੋਗ ਹਾਈ ਕੋਰਟ ਨੇ ਇਹ ਆਪਣੀ ਵਿਜ਼ਡਮ ਵਿੱਚ ਦੇਖਣਾ ਕਿ ਕਿਸ ਤਰੀਕੇ ਦੇ ਨਾਲ ਫੇਅਰ ਤੇ ਇੰਪਾਰਸ਼ੀਅਲ ਟ੍ਰਾਇਲ ਜਿਹੜਾ ਉਹ ਪੋਸੀਬਲ ਹੋ ਸਕਦਾ।
ਬਿਲਕੁਲ, ਐਡਵੋਕੇਟ ਜਗਮੋਹਨ ਜੀ ਨੇ ਸਾਰੇ ਪਹਿਲੂਆਂ ਨੂੰ ਦੱਸਿਆ ਤੇ ਇਹ ਵੀ ਕਲੀਅਰ ਕਰਤਾ ਕਿ CBI ਦੀ ਐਗਜ਼ਾਮਪਲ ਜਿਹੜੀ ਦੇ ਰਹੇ ਆ, ਉਹ ਅਸਮ ਦੀ ਐਗਜ਼ਾਮਪਲ ਦੇ ਨਾਲ ਸੈਟਲਡ ਹੋ ਸਕਦੀ ਹੈ। ਜੇ CBI ਕੋਲ ਜਾਂਦਾ ਤਾਂ ਉਸ ਤੋਂ ਅੱਗੋਂ ਵੀ ਰਸਤਾ ਹੈਗਾ। ਦੂਜੇ ਤੌਰ ਦੇ ਉੱਪਰ ਇਹ ਕਿਹਾ ਕਿ ਜੇਕਰ ਮਾਣਯੋਗ ਹਾਈ ਕੋਰਟ ਖੁਦ ਮੋਨੀਟਰ ਕਰੇ ਇਸ ਕੇਸ ਨੂੰ, ਤਾਂ ਇਸੇ SIT ਨੂੰ ਡਾਇਰੈਕਸ਼ਨ ਦੇ ਸਕਦੀ ਹੈ ਕਿ ਸਾਰੀ ਰਿਪੋਰਟਸ ਡਾਇਰੈਕਟ ਹਾਈ ਕੋਰਟ ਦੇ ਵਿੱਚ ਸਬਮਿਟ ਹੋਣ। ਤਾਂ ਇਹਦੇ ਵਿੱਚ ਫਿਰ ਸਟੇਟ ਗੌਰਮੈਂਟ ਤੇ DGP ਸਾਹਿਬ ਦਾ ਜਿਹੜਾ ਹੈਗਾ ਰੋਲ ਹੈ, ਉਹ ਕੱਟ ਜਾਏਗਾ, ਸਿੱਧਾ ਜਿਹੜਾ ਹਾਈ ਕੋਰਟ ਦਾ ਹਸਤਕਸ਼ੇਪ ਹੋ ਜਾਏਗਾ ਤੇ ਪਰਿਵਾਰ ਨੂੰ ਹੋ ਸਕਦਾ ਇਸ ਤਰ੍ਹਾਂ ਇਨਸਾਫ ਮਿਲੇ। ਇੱਕ ਰਾਹ ਹੋਰ ਦੱਸਿਆ ਕਿ ਕਿਸੇ ਹੋਰ ਸਟੇਟ ਦੀ ਪੁਲਿਸ ਦੀ SIT ਬਣਾ ਕੇ ਵੀ ਜਾਂਚ ਹੋ ਸਕਦੀ ਹੈ। ਸੋ ਇਹ ਮਾਮਲੇ ਨੂੰ ਬੜਾ ਗੰਭੀਰਤਾ ਨਾਲ ਦੇਖ ਰਹੇ ਤੇ ਜਗਮੋਹਨ ਜੀ, ਤੁਸੀਂ ਇਹ ਸਾਰੀ ਰਿਪੋਰਟ ਦੇਖੀ ਹੈ, ਤੁਹਾਨੂੰ ਕੀ ਲੱਗਦਾ ਇਹਦੇ 'ਚ ਕਿੰਨਾ ਕੁ ਇਫੈਕਟ ਹੈਗਾ? ਜ਼ਰੂਰ ਦੱਸਣਾ। ਫਿਲਹਾਲ ਜਗਮੋਹਨ ਜੀ ਦੇ ਸ਼ਬਦਾਂ ਦੇ ਰਾਹੀਂ ਇਹ ਜ਼ਰੂਰ ਪਤਾ ਲੱਗਦਾ ਕਿ ਇਸ ਸਭ ਦੇ ਵਿੱਚ SSPNanakSingh ਦੇ ਉੱਪਰ ਗਾਜ ਗਿਰ ਸਕਦੀ ਹੈ।